एनफोर्समेंट ड्राइव ਦੇ ਵਿੱਚ ਜਿਹੜੀ 1 ਮਾਰਚ 2025 ਤੋਂ ਸ਼ੁਰੂ ਹੋਈ ਸੀ ਹੁਣ ਤੱਕ 8344 ਐਫਆਈਆਰਾਂ ਦਰਜ ਹੋਈਆਂ ਤੇ 13038 ਗ੍ਰਿਫਤਾਰੀਆਂ ਹੋਈਆਂ ਐਨਡੀपीएस ਐਕਟ ਦੇ ਵਿੱਚ ਜਿਸ ਦੇ ਵਿੱਚ 1696 ਜਿਹੜੇ ਜਿਹੜੀ ਵੱਡੀ ਮਛਰੀਆਂ ਸਾਡੀ ਡਿਫੀਨੇਸ਼ਨ ਮੁਤਾਬਿਕ ਡੇਕ ਫਿਸ਼ ਅਰੈਸਟ ਕੀਤੇ ਗਏ ਹੈਗੇ 586 ਕਿਲੋਗ੍ਰਾਮ ਹਿਰੋਇਨ 14000 ਕਿਲੋਗ੍ਰਾਮ ਪੋਪੀ ਹਸਕ 247 ਕਿਲੋਗ੍ਰਾਮ ओपीएम 253 ਕਿਲੋਗ੍ਰਾਮ ਗਾਂਜਾ 2.5 ਕਿਲੋ ਕੋਕੀਨ 1.6 kg ice 25,70,000 ট্যাবলেট স্পেলস ক্যাপসুল रिकवर ہوئے ডুরিং দিস পিরিয়ড এক নবা রেকর্ড বানান্দে ہوئے জেড়ে 1205 ডিসাইডেড কেসেস জেড়ে ট্রায়াল তো ਬਾਅਦ ডিসাইডেড হোয়ে ওতে ਵਿੱਚ 1085 কনਵিকশনস ਅਚੀਵ ਹੋਈਆਂ ਲੀਡਿੰਗ ਟੂ ਅ কনਵিকশন ਰੇਟ ਆਫ 90% ਪਲਸ জেড়ে ਹਵਾਲਾ ਨੈਟਵਰਕਸ ਨੂੰ ਟਾਰਗੇਟ ਕੀਤਾ ਗਿਆ ਤੇ ਡਿਸਟਰਪਟ ਕੀਤਾ ਗਿਆ 48 ਹਵਾਲਾ ਆਪਰੇਟਰਸ ਗ੍ਰਿਫਤਾਰ ਕੀਤੇ ਗਏ ਇਹ 10.76 ਕਰੋੜ ਦਾ ਹਵਾਲਾਬਾਣੀ ਰਿਕਵਰ ਹੋਇਆ ਇਸ ਟਰਾਈਲ ਤੇ 68 ਐਫ ਐਨਡੀਪੀਐਸ ਐਕਟ ਦੇ ਅੰਤਰਗਤ 144 ਪ੍ਰਾਪਰਟੀਆਂ ਕੰਪੀਟੈਂਟ ਅਥਾਰਟੀ ਵੱਲੋਂ ਫ੍ਰੀਜ਼ ਕੀਤੀਆਂ ਗਈਆਂ ਜਿਨ੍ਹਾਂ ਦੀ ਵੈਲਿਊ 74.27 ਕਰੋੜ ਹੈ ਪਬਲਿਕ ਅਵੇਅਰਨੈਸ ਪ੍ਰੋਗਰਾਮਸ ਦੇ ਵਿੱਚ ਪੁਲਿਸ ਵੱਲੋਂ 756 ਸੰਪਰਕ ਮੀਟਿੰਗਸ ਤੇ 8551 ਅਵੇਅਰਨੈਸ ਪ੍ਰੋਗਰਾਮਸ ਕੰਡਕਟ ਕੀਤੇ ਗਏ ਹੈਗੇ ਜਿਹੜੀ ਸੇਫ ਪੰਜਾਬ ਵਟਸਐਪ ਚੈਟਬਾਕਸ ਪੋਰਟਲ ਜਿਹੜੀ ਪਿਛਲੇ ਸਾਲ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਨੇ ਇਨੌਗਰੇਟ ਕੀਤੀ ਸੀਗੀ ਉਹਦੇ ਵਿੱਚ 60635 ਡਰੈਕਟਿਵਸ ਆਈਆਂ ਸੀ ਟਿਪਸ ਆਈਆਂ ਸੀ ਜਿਸ ਦੇ ਵਿੱਚ 1596 ਐਫ ਆਈ ਆਰਸ ਦਰਜ ਹੋਈਆਂ ਐ 1 ਮਾਰਚ ਤੋਂ ਬਾਅਦ ਤੇ 1814 ਗ੍ਰਿਫਤਾਰੀਆਂ ਹੋਈਆਂ ਇਟ ਮੀਨਸ ਜਿਹੜੀ 13000 ਪਲੱਸ ਗ੍ਰਿਫਤਾਰੀਆਂ ਹੋਈਆਂ ਉਸ ਦੇ ਵਿੱਚ 1800 ਗ੍ਰਿਫਤਾਰੀਆਂ ਜਿਹੜੀ ਐ ਸੇਫ ਪੰਜਾਬ ਜਿਹੜੀ ਟਿਪ ਲਾਈਨ ਦੀ ਇਨਫੋਰਮੇਸ਼ਨ ਟਿਪ ਗ੍ਰਿਫਤਾਰ ਹੋਈ ਜਿਹੜੀ ਸਮਾਲ ਕੁਆਂਟੀਟੀ ਦੀ ਰਿਕਵਰੀ ਦੇ ਵਿੱਚ ਜਿਹੜੀ ਸਾਡੀ ਪਾਲਿਸੀ ਹੈਗੀ ਕਿ ਦੀ ਐਡਿਕਸ਼ਨ ਇਨਕਰੇਜ ਕੀਤਾ ਜਾਵੇ ਜਿਹਨੂੰ ਸੈਕਸ਼ਨ 27 ਐਨਡੀਪੀਐਸ ਐਕਟ ਦੇ ਕੇਸ ਦਰਜ ਕਰਨ ਤੋਂ ਬਾਅਦ 64ਏ ਦੇ ਵਿੱਚ ਡੀ ਐਡਿਕਸ਼ਨ ਥਰੂ ਕੋਰਟ ਆਰਡਰਸ ਕਰਾਇਆ ਜਾਂਦਾ ਹੈ ਇਸ ਤਰ੍ਹਾਂ ਜੇ 1121 ਨਸ਼ਾ ਮੁਕਤ ਅਭਿਆਨ 64 ਅੰਤਰਗਤ ਜਿਹੜੀ ਡਰੱਗ ਲਾ ਐਨਫੋਰਸਮੈਂਟ ਡਰਾਈਵ ਦੇ ਵਿੱਚ ਜਿਹੜੀ 1 ਮਾਰਚ 2025 ਤੋਂ ਸ਼ੁਰੂ ਹੋਈ ਸੀ ਹੁਣ ਤੱਕ 8344 ਐਫਆਈਆਰਾਂ ਦਰਜ ਹੋਈਆਂ 13038 ਗ੍ਰਿਫਤਾਰੀਆਂ ਹੋਈਆਂ ਐ ਐਨਡੀपीएस ਐਕਟ ਦੇ ਵਿੱਚ ਜਿਸ ਦੇ ਵਿੱਚ 1696 ਜਿਹੜੇ ਜਿਹੜੀ ਵੱਡੀ ਮਛਲੀਆਂ ਸਾਡੀ ਡੈਫੀਨੇਸ਼ਨ ਮੁਤਾਬਿਕ 빅 ਫਿਸ਼ ਅਰੈਸਟ ਕੀਤੇ ਗਏ ਹੈਗੇ 586 ਕਿਲੋਗ੍ਰਾਮ ਹੈਰੋਇਨ 14000 ਕਿਲੋਗ੍ਰਾਮ ਪੋਪੀ ਹਸਕ 247 ਕਿਲੋਗ੍ਰਾਮ ਆਪੀਐਮ 253 ਕਿਲੋਗ੍ਰਾਮ ਗਾਂਜਾ 2.5 ਕਿਲੋ ਕੋਕੀਨ 1.6 ਕਿਲੋ ਆਇਸ 25,70,000 ਟੈਬਲੇਟਸ ਪੀਲਸ ਕੈਪਸੂਲ ਰਿਕਵਰ ਹੋਏ ਡੂਰਿੰਗ ਦਿਸ ਪੀਰੀਅਡ ਇੱਕ ਨਵਾਂ ਰਿਕਾਰਡ ਬਣਾਉਂਦੇ ਹੋਏ ਜਿਹੜੇ 1205 ਡਿਸਾਈਡਡ ਕੇਸਸ ਜਿਹੜੇ ਟ੍ਰਾਇਲ ਤੋਂ ਬਾਅਦ ਡਿਸਾਈਡਡ ਹੋਏ ਉਹਦੇ ਵਿੱਚ 1085 ਕਨਵਿਕਸ਼ਨਸ ਅਚੀਵ ਹੋਈਆਂ ਲੀਡਿੰਗ ਟੂ ਅ ਕਨਵਿਕਸ਼ਨ ਰੇਟ ਆਫ 90% ਪਲੱਸ ਜਿਹੜੇ ਹਵਾਲਾ ਨੈਟਵਰਕਸ ਨੂੰ ਟਾਰਗੇਟ ਕੀਤਾ ਗਿਆ ਤੇ ਡਿਸਟਰਪਟ ਕੀਤਾ ਗਿਆ 48 ਹਵਾਲਾ ਆਪਰੇਟਰਸ ਗ੍ਰਿਫਤਾਰ ਕੀਤੇ ਗਏ ਤੇ 10.76 ਕਰੋੜ ਦਾ ਹਵਾਲਾ ਮਨੀ ਰਿਕਵਰ ਹੋਇਆ ਇਸ ਸਟ੍ਰਾਈਕ ਦੇ ਵਿੱਚ 68 ਐਫ ਐਨਡੀਪੀਐਸ ਐਕਟ ਦੇ ਅੰਤਰਗਤ 144 ਪ੍ਰੋਪਰਟੀਆਂ ਕੰਪੀਟੈਂਟ ਅਥਾਰਟੀ ਵੱਲੋਂ ਫ੍ਰੀਜ਼ ਕੀਤੀਆਂ ਗਈਆਂ ਜਿਨ੍ਹਾਂ ਦੀ ਵੈਲਿਊ 74.27 ਕਰੋੜ ਹੈ। ਪਬਲਿਕ ਅਵੇਅਰਨੈਸ ਪ੍ਰੋਗਰਾਮਸ ਦੇ ਵਿੱਚ ਪੁਲਿਸ ਵੱਲੋਂ 756 ਸੰਪਰਕ ਮੀਟਿੰਗਸ ਤੇ 8551 ਅਵੇਅਰਨੈਸ ਪ੍ਰੋਗਰਾਮਸ ਕੰਡਕਟ ਕੀਤੇ ਗਏ ਹੈਗੇ। ਜਿਹੜੀ ਸੇਫ ਪੰਜਾਬ ਵਟਸਐਪ ਚੈਟਬੋਟ ਪੋਰਟਲ ਜਿਹੜੀ ਪਿਛਲੇ ਸਾਲ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਨੇ ਇਨੌਗਰੇਟ ਕੀਤੀ ਸੀਗੀ। ਉਹਦੇ ਵਿੱਚ 60635 ਡਰਗ ਟਿਪਸ ਆਈਆਂ ਸੀ ਟਿਪਸ ਆਈਆਂ ਸੀ ਜਿਸ ਦੇ ਵਿੱਚ 1596 FIR ਸਟਾਰਟ ਹੋਈ ਹੈ 1 ਮਾਰਚ ਤੋਂ ਬਾਅਦ ਤੇ 1814 ਗ੍ਰਿਫਤਾਰੀਆਂ ਹੋਈਆਂ ਇਟ ਮੀਨਸ ਜਿਹੜੀ 13000 ਪਲੱਸ ਗ੍ਰਿਫਤਾਰੀਆਂ ਹੋਈਆਂ ਉਸ ਦੇ ਵਿੱਚ 1800 ਗ੍ਰਿਫਤਾਰੀਆਂ ਜਿਹੜੀ ਹੈ ਸੇਫ ਪੰਜਾਬ ਜਿਹੜੀ ਟਿਪ ਲਾਈਨ ਦੀ ਇਨਫਾਰਮੇਸ਼ਨ ਤੇ ਗ੍ਰਿਫਤਾਰ ਹੋਏ ਜਿਹੜੀ ਸਮਾਲ ਕੁਆਂਟੀਟੀ ਦੀ ਰਿਕਵਰੀ ਦੇ ਵਿੱਚ ਜਿਹੜੀ ਸਾਡੀ ਪਾਲਿਸੀ ਹੈਗੀ ਕਿ ਡੀ ਐਡਿਕਸ਼ਨ ਇਨਕਰੇਜ ਕੀਤਾ ਜਾਵੇ ਜਿਹਨੂੰ ਸੈਕਸ਼ਨ 27 ਐਨਡੀਪੀਐਸ ਐਕਟ ਦੇ ਕੇਸ ਦਰਜ ਕਰਨ ਤੋਂ ਬਾਅਦ 64ਏ ਦੇ ਵਿੱਚ ਡੀ ਐਡਿਕਸ਼ਨ ਥਰੂ ਕੋਰਟ ਆਰਡਰਸ ਕਰਾਇਆ ਜਾਂਦਾ ਹੈ ਇਸ ਤਰ੍ਹਾਂ ਜੇ 1121 ਡਰੱਗ ਯੂਜ਼ਰਸ ਨੂੰ 64 ਐਂਡੀਪੀਐਸ ਐਕਟ ਦੇ ਆਰਡਰਸ ਲੈ ਕੇ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਟਰਪੀ ਕਰਾਇਆ ਗਿਆ ਹੈ ਟੋਟਲ ਜਿਹੜੇ ਪੁਲਿਸ ਵੱਲੋਂ 5786 ਵਿਅਕਤੀ ਡੀ ਐਡਿਕਸ਼ਨ ਸੈਂਟਰਸ ਚ ਜਿਹੜੇ ਹੈਗੇ ਉਹ ਐਡਮਿਟ ਕਰਾਏ ਗਏ 6483 ਵੋਟ ਸੈਂਟਰਸ ਦੇ ਵਿੱਚ ਟੋਟਲ ਆਫ 13390 ਵਿਕਟਿਮਸ who have been uh, uh, admitted in de addiction or oot centers jehda uh, sade anti drone system punjab cabinet di manzoori to baad nau anti drone systems de orders place karte gaye hege with ecil te jehde july august de vich unha di delivery expected hegi jehdi future strategy jehdi kal to asi adopt kar rahe hain ki jehme pehle bhi keh agaya si ga ki koi target based ya number based strategy nahi hai on the basis of de jehde drug smugglers ground te hege ਡਿਸਟ੍ਰਿਕਟ ਐਨਟੀਐਫ ਦੇ ਇੰਟੈਲੀਜੈਂਸ ਦੇ ਇਨਪੁਟਸ ਲੈ ਕੇ ਜਿਹੜੇ ਉਹਨਾਂ ਨੂੰ ਜਿਹੜਾ ਹੈਗਾ ਐਸ ਪਰ ਲਾਅ ਜਾਪ ਤੇ ਮੁਤਾਬਕ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਰਿਕਵਰੀ ਕੀਤੀ ਜਾਊਗੀ ਇੱਕ ਮੇਜਰ ਥਰਸਟ ਹੈਗੀ ਜਿਹੜੀ ਸੇਫ ਪੰਜਾਬ ਹੈਲਪਲਾਈਨ ਤੇ ਜਿਹੜੀ ਟਿਪਸ ਆਣਗੀ ਉਸ ਦੇ ਵਿੱਚ ਉਸ ਤੇ ਐਫ ਆਈ ਆਰ ਦਰਜ ਕੀਤੀ ਜਾਣਾ 64ਏ ਦਾ ਜਿਵੇਂ ਮੈਂ ਫਿਗਰਸ ਹੁਣ ਤੱਕ ਦੀ ਦਿੱਤੀਆਂ ਸੀ ਇਸ ਤੇ ਹੁਣ ਹੋਰ ਜ਼ਿਆਦਾ ਫੋਕਸ ਹੈ ਕਿ স্মੋਲ ਕੁਆਂਟੀਟੀ ਦੇ ਡਰਗ ਯੂਜ਼ਰਸ ਨੂੰ ਟਾਰਗੇਟ ਨਾ ਕੀਤਾ ਜਾਵੇ ਉਹਨਾਂ ਨੂੰ ਕ੍ਰਿਮੀਨਲ ਨਾ ਬਣਾਇਆ ਜਾਵੇ ਉਹਨਾਂ ਨੂੰ 64a ਦੀ ਵਰਤੋਂ ਕਰਕੇ ਉਹਨਾਂ ਨੂੰ ਡਰਗ ਡੀ ਐਡਿਕਸ਼ਨ ਦੇ ਲਾਈਨ ਤੇ ਮੋਟੀਵੇਟ ਕੀਤਾ ਜਾਵੇ ਤੇ ਐਡਮਿਟ ਕਰਾਇਆ ਜਾਵੇ ਇੱਕ ਬੜਾ ਵੱਡਾ ਫੋਕਸ ਏਰੀਆ ਸਾਡਾ ਹੁਣ ਹੋਊਗਾ ਪਰਸਨਸ ਹੂ ਹੈਵ ਬੀਨ ਰੀਲੀਜ਼ਡ ਔਨ ਬੇਲ ਕਿਉਂਕਿ ਇਸ ਦੇ ਵਿੱਚ ਕਾਫੀ ਜਿਹੜੇ ਨੰਬਰਸ ਹੈਗੇ ਔਨ ਬੇਲ ਰੀਲੀਜ਼ ਵੀ ਹੋਏ ਹਨ ਸੋ ਅਸੀਂ ਵੀ ਹੈਵ ਡਿਵਾਈਸਡ ਅ ਸਿਸਟਮ ਆਫ ਮੋਨਿਟਰਿੰਗ THEIR ਐਕਟੀਵਿਟੀਜ਼ ਬਾਈ ਟੇਕਿੰਗ ਦੀ ਵਿਲੇਜ ਐਲਡਰਸ ਐਂਡ ਵਿਲੇਜ ਪੰਚਾਇਤਸ ਇਨਟੂ ਕੰਫੀਡੈਂਸ आवर ਆਬਜੈਕਟਿਵ ਇਜ਼ ਟੂ ਇੰਟੀਗ੍ਰੇਟ these persons into the mainstream so ਉਸ ਦੇ ਵਿੱਚ ਜਿਹੜਾ ਹੈਗਾ ਵੀ ਇਹਨਾਂ ਨੂੰ ਮੋਟੀਵੇਟ ਕੀਤਾ ਜਾਊਗਾ ਕਿ ਤੁਸੀਂ ਓਟ ਸੈਂਟਰ ਦੇ ਵਿੱਚ ਜਿਹੜੇ ਇਹਨਾਂ ਦੇ ਵਿੱਚੋਂ ਡਰਗ ਯੂਜ਼ਰਸ ਹੈਗੇ ਕਿਉਂਕਿ ਇਹ ਡਰਗ ਯੂਜ਼ਰਸ ਤੇ ਪੈਡਲਰਸ ਸਾਰੇ ਹੀ ਹੋਣਗੇ so that ਇਹ ਓਟ ਸੈਂਟਰਸ ਦੇ ਵਿੱਚ ਜਾਂ ਜਿਸ ਨੂੰ ਰੀ ਐਡਿਕਸ਼ਨ ਦੀ ਲੋੜ ਹੈ ਉਹ ਡੀ ਐਡਿਕਸ਼ਨ ਸੈਂਟਰਾਂ 'ਚ ਉਹਨਾਂ ਨੂੰ ਐਡਮਿਟ ਕਰਾਇਆ ਜਾਵੇ ਪੰਚਾਇਤਾਂ ਨੂੰ ਕੌਨਫੀਡੈਂਸ ਵਿੱਚ ਲਿਆ ਜਾਵੇ ਤੇ ਇਹਨਾਂ ਦੇ ਜਿਹੜੇ ਪਰਿਵਾਰ ਦੇ ਮੈਂਬਰਸ so it has been decided that every SHO will call these people we'll have a system ki ਸੈਂਟਰਲਾਈਜ਼ਡ ਲੈਵਲ ਤੇ ਜਿਹੜੀ ਰਿਲੀਜ਼ਸ ਜਿਹੜੀਆਂ ਹੋ ਰਹੀਆਂ ਨੇ ਜਿਹੜੇ ਲੋਕੀ ਬੇਲ ਤੋਂ ਬੇਲ ਤੇ ਬਾਹਰ ਆ ਰਹੇ ਆ ਉਹ ਕੰਸਰਨਡ ਐਸ ਐਚਓ ਉਹਨਾਂ ਨੂੰ ਆਪਣੇ ਪੁਲਿਸ ਸਟੇਸ਼ਨ ਬੁਲਾ ਕੇ ਇੱਕ ਵਧੀਆ ਮਾਹੌਲ ਦੇ ਵਿੱਚ ਉਹਨਾਂ ਨਾਲ ਗੱਲਬਾਤ ਕਰਨਗੇ ਉਹਨਾਂ ਤੋਂ ਇੱਕ ਸੈਲਫ ਡਿਕਲੇਰੇਸ਼ਨ ਲਿਆ ਜਾਊਗਾ ਕਿ ਅਸੀਂ ਜਿਹੜਾ ਹੈਗਾ ਡਰੱਗਸ ਦਾ ਨਾ ਸੇਵਨ ਕਰਾਂਗੇ ਨਾ ਡਰੱਗਸ ਐਡਲ ਕਰਾਂਗੇ ਤੇ ਜਿੱਥੇ ਜਿਸ ਨੂੰ ਮੈਡੀਕਲ ਹੈਲਪ ਦੀ ਲੋੜ ਹੈ ਉਹਨਾਂ ਨੂੰ ਮੈਡੀਕਲ ਹੈਲਪ ਤੇ ਜਿਹੜੇ ਰਿਪੀਟ ਆਫੈਂਡਰਸ ਹੈਗੇ ਜਿਹੜਾ ਜਿਹੜੇ ਲੋਕਾਂ ਦੀ ਇਨਫੋਰਮੇਸ਼ਨ ਜਾਂ ਟਿਪ ਲਾਈਨ ਤੇ ਸਾਡੇ ਕੋਲ ਇਨਫੋਰਮੇਸ਼ਨ ਹੋਊਗੀ ਉਹਨਾਂ ਦੇ ਖ as per law action le jaoga so we want to segregate the repeat offenders with the drug users to jeh drug users hai ge unan nu de addiction te rehabilitation wal leke javange ek assi decide kita hai ki ek jeven saada punjab was the first in the country to devise a software jenu assi pious kande hai punjab artificial intelligence system eh 2019 to assi shuru kita si jeh country de vich pehla ai based software si ga so similarly for this in the need is felt ਉਹ ਹੈਵ ਅ AI ਬੇਸਡ ਸੌਫਟਵੇਅਰ ਉਹ ਐਨਟੀਐਫ ਦੇ ਆਪਣੇ ਨਿਲਪ ਕਿਸ਼ੋਰ ਜੀ ਇੱਥੇ ਬੈਠੇ ਹੈਗੇ ਸੋ ਹੀ ਵਿਲ ਬੀ ਇਨਚਾਰਜ ਆਫ ਦਿਸ ਪ੍ਰੋਜੈਕਟ ਕੀ ਇਹ ਫੀਲ ਕੀਤਾ ਜਾ ਰਿਹਾ ਹੈ ਕਿ ਜਿਹੜੇ ਅਰੈਸਟਡ ਪਰਸਨਸ ਜਿਹੜੇ ਐਨਡੀਪੀਐਸ ਐਕਟ ਦੇ ਹੈਗੇ ਅਰੈਸਟ ਦੀ ਫਿਗਰਸ ਸਾਡੇ ਕੋਲ ਆ ਜਾਂਦੀਆਂ ਉਹਨਾਂ ਦੀ ਇੰਟਰੋਗੇਸ਼ਨ ਤੋਂ ਬਾਅਦ ਉਹਨਾਂ ਦੇ ਜਿਹੜੇ ਫਾਰਵਰਡ ਤੇ ਬੈਕਵਰਡ ਲਿੰਕੇਜਸ ਹੈਗੇ ਉਹ ਹਜੇ ਜ਼ਿਲ੍ਹਾ ਦੀ ਜਿਹੜੀ ਉਸ ਕੇਸ ਦੀ ਇਨਵੈਸਟੀਗੇਸ਼ਨ ਫਾਈਲਾਂ 'ਚ ਹੁੰਦੇ ਤੇ ਉਹਨਾਂ ਨੂੰ ਇੱਕ ਸੈਂਟਰਲਾਈਜ਼ਡ ਡਾਟਾਬੇਸ ਦੇ ਵਿੱਚ ਅਪਲੋਡ ਕੀਤਾ ਜਾਊਗਾ ਤਾਂ ਕਿ ਹਰ ਕੇਸ ਦੇ ਵਿੱਚ ਜਿਹੜੀ ਸਿਗਨੀਫੀਕੈਂਟ ਰਿਕਵਰੀ ਦਾ ਕੇਸ ਹੈ ਉਸ ਦੇ ਵਿੱਚ ਫਾਰਵਰਡ ਬੈਕਵਰਡ ਲਿੰਕੇਜ ਦਾ ਪਤਾ ਲੱਗ ਸਕੇ ਇਸ ਕੋ ਪੈਟਰਨ ਅਨਲਿਸਿਸ ਹੋ ਸਕੇ ਤਾਂ ਇਹ ਬੇਸ ਸੌਫਟਵੇਅਰ ਅਸੀਂ ਇਸ ਨੂੰ ਆਪਰੇਸ਼ਨਲਾਈਜ਼ ਕਰਨਾ ਸ਼ੁਰੂ ਕਰਤਾ ਹੈਗਾ ਇੱਕ ਜਵੇਂ ਰਿਪੀਟ ਆਫੈਂਡਰਸ ਤੇ ਫੋਕਸ ਮੈਂ ਦੱਸਿਆ ਸੀ ਹੁਣ ਬੇਲ ਕੈਨਸਲੇਸ਼ਨ ਆਫ ਰਿਪੀਟ ਆਫੈਂਡਰਸ ਊਡ ਬੀ ਅ ਪ੍ਰਾਇਮਰੀ ਏਰੀਆ ਆਫ ਟਾਰਗੇਟਿੰਗ ਕਿਉਂਕਿ ਬੇਲ ਦੀ ਕੰਡੀਸ਼ਨਸ ਹੁੰਦੀਆਂ ਸੋ ਅਸੀਂ ਇਹ ਸਿਸਟਮ ਸਟੱਡੀ ਕੀਤਾ ਸੀਗਾ ਦੂਜੀ ਸਟੇਟਾਂ ਦੇ ਵਿੱਚ ਤੇ ਉਸ ਦੀ ਇਸ ਦੀ ਅਸੀਂ ਲੀਗਲ ਫੀਜ਼ਿਬਿਲਟੀ ਐਗਜ਼ਾਮਨ ਕਰਾਂਗੇ ਕਿਉਂਕਿ ਜਦੋਂ ਜਦੋਂ ਵੀ ਕਿਸੇ ਮੁਲਜ਼ਮ ਦੀ ਬੇਲ ਹੁੰਦੀ ਹੈ ਸੋ ਸਰਟਨ ਬੇਲ ਕੰਡੀਸ਼ਨਸ ਆਰ देयर ਜਿਵੇਂ ਜੰਮੂ ਕਸ਼ਮੀਰ ਦੇ ਵਿੱਚ ਉਹਨਾਂ ਨੇ ਜੀਪੀਐਸ ਟਰੈਕਿੰਗ ਥਰੂ ਜੀਪੀਐਸ ਐਂਕਲਟਸ ਸ਼ੁਰੂ ਕੀਤਾ ਹੈ ਫॉर ਯੂਏਪੀਏ ਪਰਸਨਸ ਫੇਲਡ ਆਊਟ ਸੋ ਵੀ ਆਰ ਐਗਜ਼ਾਮਨਿੰਗ ਦੀ ਪ੍ਰੋਪੋਜ਼ਲ ਫਰਮ ਲੀਗਲ ਪੁਆਇੰਟ ਆਫ ਊ ਵਿਦਆਊਟ ਹੈਵਿੰਗ ਫੁੱਲ ਕਨ ਸਰਨਸ ਟੁਵਰਡਸ ਪ੍ਰਾਈਵੇਸੀ ਐਂਡ ਹਿਊਮਨ ਰਾਈਟਸ ਕਿ ਜਿਹੜੇ ਇਹਨਾਂ ਚ ਵੱਡੇ ਸਮੱਸਿਆ ਰਹਿ ਗਈ ਜਿਹੜੇ ਉਹ ਬਾਹਰ ਆਣਗੇ ਕੋਰਟ ਦੇ ਕੰਪੀਟੈਂਟ ਕੋਰਟ ਦੇ ਆਰਡਰਸ ਲੈ ਕੇ ਉਹਨਾਂ ਨੂੰ ਜੀਪੀਐਸ ਐਂਕਲੈਟਸ ਪਾਈਆਂ ਜਾਂਨ ਸੋ ਥੈਟ ਉਹਨਾਂ ਦਾ ਮੂਵਮੈਂਟ ਉਹਨਾਂ ਨੂੰ ਟਰੈਕ ਕੀਤਾ ਜਾ ਸਕੇ ਉਹਨਾਂ ਦੀ ਐਕਟੀਵਿਟੀਆਂ ਜਿਹੜੀਆਂ ਉਹ ਟਰੈਕ ਕੀਤੀ ਜਾ ਸਕੀ। ਜੇਲਸ ਦੇ ਵਿੱਚ ਸਾਡਾ ਫੋਕਸ ਰਹੂਗਾ ਇੱਕ ਬਹੁਤ ਐਂਬੀਸ਼ਸ 500 ਕਰੋੜ ਦਾ ਜਿਹੜਾ ਅਪਗ੍ਰੇਡੇਸ਼ਨ ਤੇ ਮਾਡਰਨਾਈਜੇਸ਼ਨ ਪੈਕੇਜ ਪੰਜਾਬ ਸਰਕਾਰ ਨੇ ਪੰਜਾਬ ਦੀ ਜੇਲਾ ਲਈ ਅਪਰੂਵ ਕੀਤਾ ਹੈ। ਸੋ ਉਸ ਤੇ ਚੰਗੀ ਪੱਧਰ ਤੇ ਕੰਮ ਹੋ ਰਿਹਾ ਹੈ। ਜ਼ਿਲਾ ਦੇ ਵਿੱਚ ਡੀ ਐਡਿਕਸ਼ਨ ਸੈਂਟਰ ਸ਼ੁਰੂ ਕੀਤੇ ਜਾਣਗੇ ਖਰ ਜੇਲ੍ਹ ਦੇ ਵਿੱਚ। ਤਾਂ ਕਿ ਇਹ ਮਹਿਸੂਸ ਕੀਤਾ ਜਾ ਰਿਹਾ ਕਿ ਜਿਹੜੇ ਡਰੱਗ ਯੂਜ਼ਰਸ ਜੇਲਸ ਦੇ ਵਿੱਚ ਆਉਂਦੇ ਹਨ ਉਹਨਾਂ ਨੂੰ ਡੀਐਡਿਕ ਡੀਐਡਿਕਸ਼ਨ ਤੇ ਰੀਹੈਬਿਟੇਸ਼ਨ ਵੱਲ ਲੈ ਕੇ ਜਾਇਆ ਜਾ ਸਕੇ ਤੇ ਤਕਰੀਬਨ ਇਸ ਵੇਲੇ 250 ਤੋਂ ਜ਼ਿਆਦਾ ਜਿਹੜੀਆਂ ਐਫਆਈਆਰਸ ਹੈਗੀਆਂ ਜਿਨ੍ਹਾਂ ਦੇ ਵਿੱਚ ਜੇਲਾ ਦੇ ਵਿੱਚ ਜਿਹੜੇ ਡਰੱਗਸ ਦੀ ਰਿਕਵਰੀ ਹੋਈ ਹੈ ਤੇ ਜੇਲ ਆਫੀਸ਼ੀਅਲਸ ਦੀ ਕਨਾਈਵੈਂਸ ਨੂੰ ਅਸੀਂ ਹਾਈ ਲੈਵਲ ਤੇ ਐਗਜ਼ਾਮਿਨ ਕਰ ਰਹੇ ਹਾਂ ਕਿ ਮਾਨਯੋਗ ਹਾਈ ਕੋਰਟ ਨੇ ਸਾਨੂੰ ਇਸ ਦੇ ਵੀ ਡਾਇਰੈਕਸ਼ਨ ਦਿੱਤੇ ਹੈ ਕਿ ਐਨੀ ਕਨਾਈਵੈਂਸ ਆਫ ਜੇਲ ਆਫੀਸ਼ੀਅਲਸ ਸ਼ੁੱਡ ਨਾਟ ਬੀ ਟੋਲਰੇਟਿਡ ਤੇ ਉਹਨਾਂ ਦੇ ਖਿਲਾਫ ਐਸ ਪਰ ਲਾਅ ਐਕਸ਼ਨ ਲਿਆ ਜਾਊਗਾ ਜਿਹੜੇ ਸਾਡੇ ਡਰਗ ਹੌਟਸਪੌਟਸ ਹੈਗੇ ਉਹਨਾਂ ਨੂੰ ਉਹਨਾਂ ਨੂੰ ਰਿਵਾਈਵ ਕਰਨ ਲਈ ਉਹਨਾਂ ਨੂੰ ਜਵੇਂ ਲੰਗੜੋਆ ਪਿੰਡ ਅਸੀਂ ਫੰਕਸ਼ਨ ਵੀ ਪਿੱਛੇ ਹੋਇਆ ਸੀਗਾ ਸੋ ਉਹਨਾਂ ਤੇ ਸਪੈਸ਼ਲ ਫੋਕਸ ਕੀਤਾ ਜਾਊਗਾ ਕਿ ਰੀਹੈਬਿਲੀਟੇਸ਼ਨ ਡੀ ਐਡਿਕਸ਼ਨ ਤੇ ਇੱਕ ਸਕਿੱਲ ਡਿਵੈਲਪਮੈਂਟ ਦੇ ਪੈਕੇजेस ਉਹਨਾਂ ਲਈ ਸਪੈਸੀਫਿਕਲੀ ਡਿਵੈਲਪ ਕੀਤੇ ਜਾਣਗੇ ਤਾਂ ਕਿ ਉਹ ਉਹਨਾਂ ਉੱਥੇ ਡਰਗ ਸਿਚੁਏਸ਼ਨ ਇੰਪਰੂਵ ਹੋ ਸਕੇ ਪੰਚਾਇਤਾਂ ਨੂੰ ਅਸੀਂ ਨਾਲ ਲੈ ਕੇ ਜਿਹੜੇ ਜਿਹੜੀ ਪੰਚਾਇਤਾਂ ਨੇ ਨਸ਼ਾ ਅਸੀਂ ਇੱਕ ਰੀਅਲਿਸਟਿਕ ਅਪਰੇਜਲ ਕਰਾਂਗੇ ਕਿ ਜਿਹੜੇ ਨਸ਼ਾ ਮੁਕਤ ਜਿਹੜੇ ਰੈਜ਼ੋਲੂਸ਼ਨ ਪਾਸ ਕੀਤੇ ਆਂ ਕਿ ਵਾਕਈ ਉਹਨਾਂ ਦੇ ਪਿੰਡਾਂ 'ਚ ਨਸ਼ਾ ਖਤਮ ਹੋ ਗਿਆ। ਜੇ ਨਸ਼ਾ ਨਹੀਂ ਖਤਮ ਹੋਇਆ ਉਹਦੀ ਕੀ ਸਥਿਤੀ ਹੈ? ਸੋ ਪੰਚਾਇਤ ਤੇ ਵੀਡੀਸੀਜ਼ ਦੇ ਮੈਂਬਰਸ ਨਾਲ ਅਸੀਂ ਇੱਕ ਵਾਈਡ ਕੰਸਲਟੇਸ਼ਨ ਕਰਕੇ ਉਹ ਸਾਨੂੰ ਦੱਸਣਗੇ ਕਿ ਕਿੱਥੇ ਜਿਹੜੇ-ਜਿਹੜੇ ਲੋਕ ਹਜੇ ਵੀ ਵੇਚ ਰਹੇ ਹਨ ਪਿੰਡ ਦੇ ਵਿੱਚੋਂ ਨਸ਼ਾ ਵਿਕ ਰਿਹਾ ਹੈ ਜਾਂ ਬਾਹਰੋਂ ਆ ਰਿਹਾ। ਸੋ ਉਸ ਤੇ ਇੱਕ ਤੇ ਪ੍ਰਭਾਵੀ ਐਨਫੋਰਸਮੈਂਟ ਕੀਤਾ ਜਾਊਗਾ। ਸੈਕੰਡਲੀ ਜਿੱਥੇ ਉਹਨਾਂ ਦੇ ਜਿਹੜੇ ਜਿਨ੍ਹਾਂ ਨੂੰ ਟ੍ਰੀਟਮੈਂਟ ਦੀ ਲੋੜ ਹੈ ਜਿਹੜੇ ਉਸ ਡਰਗ ਯੂਜ਼ਰਸ ਹੈ। ਉਹਨਾਂ ਨੂੰ ਡੀ ਐਡਿਕਸ਼ਨ ਵੱਲ ਕੀਤਾ ਜਾਊਗਾ ਸੋ ਇੱਕ ਇਨ ਪਾਰਟਨਰਸ਼ਿਪ ਵਿਦ ది ਕਮਿਊਨਿਟੀ ਅਸੀਂ ਇੱਕ ਮੇਜਰ ਐਫਰਟ ਲਾਂਚ ਕਰਾਂਗੇ ਕਿ ਡਰਗ ਯੂਜ਼ਰਸ ਨੂੰ ਆਈਡੈਂਟੀਫਾਈ ਕਰਕੇ ਡਰਗ ਜਿਹੜੇ ਜਿਹੜੇ ਜਿੰਨ ਪਾਕਟਸ ਦੇ ਵਿੱਚ ਡਰਗਸ ਹਜੇ ਪ੍ਰੇਵੈਲੈਂਟ ਹੈਗੇ ਉਹਨਾਂ ਨੂੰ ਆਈਡੈਂਟੀਫਾਈ ਕੀਤਾ ਜਾਵੇ ਤੇ ਉਸ ਤੇ ਐਨਫੋਰਸਮੈਂਟ ਐਕਸ਼ਨ ਕੀਤਾ ਜਾਵੇ ਇੱਕ ਸਪੈਸ਼ਲ ਫੋਕਸ ਹੋਊਗਾ ਜਿਹੜੇ ਇਹਨਾਂ ਨੂੰ ਡੀ ਐਡਿਕਸ਼ਨ ਸੈਂਟਰਸ ਤੇ ਕੋਰਟ ਸੈਂਟਰਸ ਵਿੱਚ ਐਡਮਿਟ ਕਰਾਂਗੇ ਸੋ ਪੁਲਿਸ ਵੱਲੋਂ ਅਸੀਂ ਆਪਣਾ ਫੀਲਡ ਸਟਾਫ ਸਟ੍ਰੇਨ ਨਹੀਂ ਕਰਾਂਗੇ ਸਟਾਰਟਿੰਗ ਫਰਮ ਮਾਈ ਸੈਲਫ ਥੈਟ ਵੀ ਆਰ ਹੈਵਿੰਗ ਦਿਸ ਪਾਲਿਸੀ ਆਫ ਈਚ ਵਨ ਅਡਾਪਟ ਵਨ ਕਿ ਹਰ ਪੁਲਿਸ ਅਫਸਰ ਇੱਕ ਡਰਗ ਯੂਜ਼ਰ ਨੂੰ ਅਡਾਪਟ ਕਰੂਗਾ ਤੇ ਉਸ ਨੂੰ ਮੋਟੀਵੇਟ ਕਰੂਗਾ ਕਿ ਉਹ ਜਿਹੜਾ ਹੈਗਾ ਉਹਦੀ ਡੀ ਐਡਿਕਸ਼ਨ ਮੋਨੀਟਰ ਕੀਤੀ ਜਾਵੇ ਤੇ ਉਸ ਨੂੰ ਮੇਨ ਸਟ੍ਰੀਮ ਦੇ ਵਿੱਚ ਜੋੜਿਆ ਜਾਵੇ ਐ ਦਿਸ ਵਿਲ ਬੀ ਟੋਟਲੀ ਵੋਲੰਟਰੀ ਐਂਡ ਵੀ ਵਿਲ ਬੀ ਰਿਕਵੈਸਟਿੰਗ ਪੀਪਲ ਟੂ ਰੀਚ ਆਊਟ ਐਂਡ ਐਂਡ ਹੈਲਪ ਬਿਕਾਜ਼ ਇੱਕ ਇੱਕ ਸੋਸਾਇਟਲ ਇੱਕ ਪ੍ਰੋਜੈਕਟ ਹੈਗਾ सो थैंक यू आई विल रिक्वेस्ट क्वेश्चंस नशा विरुद्ध अभियान ਦੇ ਅੰਦਰਗਤ ਜਿਹੜੀ ਡਰਗ ਲਾ ਐਨਫੋਰਸਮੈਂਟ ਡਰਾਈਵ ਦੇ ਵਿੱਚ ਜਿਹੜੀ 1 ਮਾਰਚ 2025 ਤੋਂ ਸ਼ੁਰੂ ਹੋਈ ਸੀ ਹੁਣ ਤੱਕ 8344 ਐਫ ਆਈ ਆਰਾਂ ਦਰਜ ਹੋਈਆਂ ਤੇ 13038 ਗ੍ਰਿਫਤਾਰੀਆਂ ਹੋਈਆਂ ਐਨ ਡੀ ਪੀ ਐਸ ਐਕਟ ਦੇ ਵਿੱਚ ਜਿਸ ਦੇ ਵਿੱਚ 1696 ਜਿਹੜੇ ਜਿਹੜੀ ਵੱਡੀ ਮਛਲੀਆ ਸਾਡੀ ਰਿਫਰਮੇਸ਼ਨ ਮੁਤਾਬਿਕ ਦੇਖ ਫਿਸ਼ ਅਰੈਸਟ ਕੀਤੇ ਗਏ ਹੈਗੇ 586 ਕਿਜੀ ਹਿਰੋਇਨ 14000 ਕਿਜੀ ਪੋਪੀ ਹਸਕ 247 ਕਿਜੀ ਓਪੀਐਮ 253 ਕਿਜੀ ਗਾਂਜਾ 2.5 ਕਿਲੋ ਕੋਕੀਨ 1.6 ਕਿਜੀ ਆਇਸ 25,70,000 ਟੈਬਲੇਟਸ ਪੈਲਸ ਕੈਪਸੂਲ ਰਿਕਵਰ ਹੋਏ ਡੂਰਿੰਗ ਦਿਸ ਪੀਰੀਅਡ ਇੱਕ ਨਵਾਂ ਰਿਕਾਰਡ ਬਣਾਉਂਦੇ ਹੋਏ ਜਿਹੜੇ 1205 ਡਿਸਾਈਡਡ ਕੇਸਸ ਜਿਹੜੇ ਟ੍ਰਾਇਲ ਤੋਂ ਬਾਅਦ ਡਿਸਾਈਡਡ ਹੋਏ ਉਹਦੇ ਵਿੱਚ 185 ਕਨਵਿਕਸ਼ਨਸ ਅਚੀਵ ਹੋਈਆਂ ਲੀਡਿੰਗ ਟੂ ਅ ਕਨਵਿਕਸ਼ਨ ਰੇਟ ਆਫ 90% ਪਲਸ ਜਿਹੜੇ ਹਵਾਲਾ ਨੈਟਵਰਕਸ ਨੂੰ ਟਾਰਗੇਟ ਕੀਤਾ ਗਿਆ ਤੇ ਡਿਸਟਰਪਟ ਕੀਤਾ ਗਿਆ 48 ਹਵਾਲਾ ਆਪਰੇਟਰਸ ਗ੍ਰਿਫਤਾਰ ਕੀਤੇ ਗਏ ਤੇ 10.76 ਕਰੋੜ ਦਾ ਹਵਾਲਾ ਮਨੀ ਰਿਕਵਰ ਹੋਇਆ ਇਸ ਸਟ੍ਰਾਈਕ ਤੇ 68 ਐਫ ਐਨਡੀਪੀਐਸ ਐਕਟ ਦੇ ਅੰਤਰਗਤ 144 ਪ੍ਰੋਪਰਟੀਆਂ ਕੰਪੀਟੈਂਟ ਅਥਾਰਟੀ ਵੱਲੋਂ ਫ੍ਰੀਜ਼ ਕੀਤੀਆਂ ਗਈਆਂ ਜਿਨ੍ਹਾਂ ਦੀ ਵੈਲਿਊ 74.27 ਕਰੋੜ ਹੈ। ਪਬਲਿਕ ਅਵੇਅਰਨੈਸ ਪ੍ਰੋਗਰਾਮਸ ਦੇ ਵਿੱਚ ਪੁਲਿਸ ਵੱਲੋਂ 756 ਸੰਪਰਕ ਮੀਟਿੰਗਸ ਤੇ 8551 ਅਵੇਅਰਨੈਸ ਪ੍ਰੋਗਰਾਮਸ ਕੰਡਕਟ ਕੀਤੇ ਗਏ ਹੈਗੇ। ਜਿਹੜੀ ਸੇਫ ਪੰਜਾਬ ਵਟਸਐਪ ਚੈਟਬਾਕਸ ਪੋਰਟਲ ਜਿਹੜੀ ਪਿਛਲੇ ਸਾਲ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਨੇ ਇਨੌਗਰੇਟ ਕੀਤੀ ਸੀਗੀ ਉਸ ਦੇ ਵਿੱਚ 60635 ਡਰਗ ਟ੍ਰਿਪਸ ਆਈਆਂ ਸੀ ਟਿਪਸ ਆਈਆਂ ਸੀ ਜਿਸ ਦੇ ਵਿੱਚ 1596 FIR ਸਟਾਰਟ ਹੋਈ ਹੈ 1 ਮਾਰਚ ਤੋਂ ਬਾਅਦ ਤੇ 1814 ਗ੍ਰਿਫਤਾਰੀਆਂ ਹੋਈਆਂ ਇਟ ਮੀਨਸ ਜਿਹੜੀ 13000 ਪਲੱਸ ਗ੍ਰਿਫਤਾਰੀਆਂ ਹੋਈਆਂ ਉਸ ਦੇ ਵਿੱਚ 1800 ਗ੍ਰਿਫਤਾਰੀਆਂ ਜਿਹੜੀ ਹੈ ਸੇਫ ਪੰਜਾਬ ਜਿਹੜੀ ਟਿਪ ਲਾਈਨ ਦੀ ਇਨਫੋਰਮੇਸ਼ਨ ਤੇ ਗ੍ਰਿਫਤਾਰ ਹੋਈ ਜਿਹੜੀ ਸਮਾਲ ਕੁਆਂਟੀਟੀ ਦੀ ਰਿਕਵਰੀ ਦੇ ਵਿੱਚ ਜਿਹੜੀ ਸਾਡੀ ਪਾਲਿਸੀ ਹੈਗੀ ਕਿ ਡੀ ਐਡਿਕਸ਼ਨ ਇਨਕਰੇਜ ਕੀਤਾ ਜਾਵੇ ਜਿਹਨੂੰ ਸੈਕਸ਼ਨ 27 ਐਨਡੀਪੀਐਸ ਐਕਟ ਦੇ ਕੇਸ ਦਰਜ ਕਰਨ ਤੋਂ ਬਾਅਦ 64ਏ ਦੇ ਵਿੱਚ ਡੀ ਐਡਿਕਸ਼ਨ ਥਰੂ ਕੋਰਟ ਆਰਡਰਸ ਕਰਾਇਆ ਜਾਂਦਾ ਹੈ ਇਸ ਤਰ੍ਹਾਂ ਜੇ 1121 ਡਰਗ ਯੂਜ਼ਰਸ ਨੂੰ 64 ਐਂਡੀਪੀਐਸ ਐਕਟ ਦੇ ਆਰਡਰਸ ਲੈ ਕੇ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਭੇਜੀ ਕਰਾਇਆ ਗਿਆ ਟੋਟਲ ਜਿਹੜੇ ਪੁਲਿਸ ਵੱਲੋਂ 5786 ਵਿਅਕਤੀ ਡੀ ਐਡਿਕਸ਼ਨ ਸੈਂਟਰ ਚ ਜਿਹੜੇ ਹੈਗੇ ਉਹ ਐਡਮਿਟ ਕਰਾਏ ਗਏ 6483 ਵੋਟ ਸੈਂਟਰਸ ਦੇ ਵਿੱਚ ਟੋਟਲ ਆਫ 13390 ਵਿਕਟਿਮਸ who have been uh, uh, admitted in de addiction or oot centers jehda uh, sade anti drone system punjab cabinet di manzoori to baad nau anti drone systems de orders place karte gaye hege with ecil te jehde july august de vich unha di delivery expected hegi jehdi future strategy jehdi kal to asi adopt kar rahe hain ki jehme pehle bhi keh age asi ka ki koi target based ya number based strategy nahi hai on the basis of de jehde drug smugglers ground te hege ਡਿਸਟ੍ਰਿਕਟ ਐਨਟੀਐਫ ਤੇ ਇੰਟੈਲੀਜੈਂਸ ਦੇ ਇਨਪੁਟਸ ਲੈ ਕੇ ਜਿਹੜੇ ਉਹਨਾਂ ਨੂੰ ਜਿਹੜਾ ਹੈਗਾ ਐਸ ਪਰ ਲਾਅ ਜਾਪੇ ਮੁਤਾਬਿਕ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਰਿਕਵਰੀ ਕੀਤੀ ਜਾਊਗੀ ਇੱਕ ਮੇਜਰ ਥਰਸਟ ਹੈਗੀ ਜਿਹੜੀ ਸੇਫ ਪੰਜਾਬ ਹੈਲਪਲਾਈਨ ਤੇ ਜਿਹੜੀ ਟਿਪਸ ਆਣਗੀ ਉਸ ਦੇ ਵਿੱਚ ਉਸ ਤੇ ਐਫ ਆਈ ਆਰs ਦਰਜ ਕੀਤੀ ਜਾਣ 64ਏ ਦਾ ਜਦੋਂ ਮੈਂ ਫਿਗਰਸ ਹੁਣ ਤੱਕ ਦੀ ਦਿੱਤੀਆਂ ਸੀ ਇਸ ਤੇ ਹੁਣ ਹੋਰ ਜ਼ਿਆਦਾ ਫੋਕਸ ਹੈ ਕਿ স্মੋਲ ਕੁਆਂਟੀਟੀ ਦੇ ਡਰੱਗ ਯੂਜ਼ਰਸ ਨੂੰ ਟਾਰਗੇਟ ਨਾ ਕੀਤਾ ਜਾਵੇ ਉਹਨਾਂ ਨੂੰ ਕ੍ਰਿਮੀਨਲ ਨਾ ਬਣਾਇਆ ਜਾਵੇ ਉਹਨਾਂ ਨੂੰ 64a ਦੀ ਵਰਤੋਂ ਕਰਕੇ ਉਹਨਾਂ ਨੂੰ ਡਰਗ ਡੀ ਐਡਿਕਸ਼ਨ ਦੇ ਲੈਵਲ ਤੇ ਮੋਟੀਵੇਟ ਕੀਤਾ ਜਾਵੇ ਤੇ ਐਡਮਿਟ ਕਰਾਇਆ ਜਾਵੇ ਇੱਕ ਬੜਾ ਵੱਡਾ ਫੋਕਸ ਏਰੀਆ ਸਾਡਾ ਹੁਣ ਹੋਊਗਾ ਪਰਸਨਸ ਹੂ ਹੈਵ ਬੀਨ ਰੀਲੀਜ਼ਡ ਔਨ bail ਕਿਉਂਕਿ ਇਸ ਦੇ ਵਿੱਚ ਕਾਫੀ ਜਿਹੜੇ ਨੰਬਰਸ ਹੈਗੇ ਔਨ bail ਰੀਲੀਜ਼ ਵੀ ਹੋਏ ਹਨ ਸੋ ਅਸੀਂ ਵੀ ਹੈਵ ਡਿਵਾਈਸਡ ਅ ਸਿਸਟਮ ਆਫ ਮੋਨਿਟਰਿੰਗ THEIR ਐਕਟੀਵਿਟੀਜ਼ ਬਾਈ ਟੇਕਿੰਗ ਦੀ ਵਿਲੇਜ ਐਲਡਰਸ ਐਂਡ ਵਿਲੇਜ ਪੰਚਾਇਤਸ ਇਨਟੂ ਕੰਫੀਡੈਂਸ आवर ਆਬਜੈਕਟਿਵ ਇਜ਼ ਟੂ ਇੰਟੀਗ੍ਰੇਟ ਦੀਸ ਪਰਸਨਸ ਇਨਟੂ ਦਾ ਮੇਨ ਸਟਰੀਮ ਸੋ ਉਸ ਦੇ ਵਿੱਚ ਜਿਹੜਾ ਹੈਗਾ ਵੀ ਇਹਨਾਂ ਨੂੰ ਮੋਟੀਵੇਟ ਕੀਤਾ ਜਾਊਗਾ ਕਿ ਤੁਸੀਂ ਓਟ ਸੈਂਟਰ ਦੇ ਵਿੱਚ ਜਿਹੜੇ ਇਹਨਾਂ ਦੇ ਵਿੱਚੋਂ ਡਰਗ ਯੂਜ਼ਰਸ ਹੈਗੇ ਕਿਉਂਕਿ ਡਰਗ ਯੂਜ਼ਰਸ ਤੇ ਪੈਡਲਰਸ ਸਾਰੇ ਹੀ ਹੋਣਗੇ ਸੋ ਦੈਟ ਇਹ ਓਟ ਸੈਂਟਰਸ ਦੇ ਵਿੱਚ ਆ ਜਿਸ ਨੂੰ ਡੀ ਐਡਿਕਸ਼ਨ ਦੀ ਲੋੜ ਹੈ ਉਹ ਡੀ ਐਡਿਕਸ਼ਨ ਸੈਂਟਰਾਂ ਚੋਂ ਉਹਨਾਂ ਨੂੰ ਐਡਮਿਟ ਕਰਾਇਆ ਜਾਏ ਪੰਚਾਇਤਾਂ ਨੂੰ ਕੌਨਫੀਡੈਂਸ ਵਿੱਚ ਲਿਆ ਜਾਵੇ ਤੇ ਇਹਨਾਂ ਦੇ ਜਿਹੜੇ ਪਰਿਵਾਰ ਦੇ ਮੈਂਬਰਸ ਸੋ ਇਟ ਹੈਜ਼ ਬੀਨ ਡਿਸਾਈਡਡ ਦੈਟ ਐਵਰੀ ਐਸਐਚਓ ਵਿਲ ਕਾਲ ਥੀਸ ਪੀਪਲ ਵੀਲ ਹੈਵ ਅ ਸਿਸਟਮ ਕਿ ਸੈਂਟਰਲਾਈਜ਼ਡ ਲੈਵਲ ਤੇ ਜਿਹੜੀ ਰਿਲੀਜ਼ਸ ਜਿਹੜੀਆਂ ਹੋ ਰਹੀਆਂ ਨੇ ਜਿਹੜੇ ਲੋਕੀ ਬੇਲ ਤੋਂ ਬੇਲ ਤੇ ਬਾਹਰ ਆ ਰਹੇ ਆ ਉਹ ਕਨਸਰਨਡ ਐਸ ਐਚਓ ਉਹਨਾਂ ਨੂੰ ਆਪਣੇ ਪੁਲਿਸ ਸਟੇਸ਼ਨ ਬੁਲਾ ਕੇ ਇੱਕ ਵਧੀਆ ਮਾਹੌਲ ਦੇ ਵਿੱਚ ਉਹਨਾਂ ਨਾਲ ਗੱਲਬਾਤ ਕਰਨਗੇ ਉਹਨਾਂ ਤੋਂ ਇੱਕ ਸੈਲਫ ਡਿਕਲੇਰੇਸ਼ਨ ਲਿਆ ਜਾਊਗਾ ਕਿ ਅਸੀਂ ਜਿਹੜਾ ਹੈਗਾ ਡਰੱਗਸ ਦਾ ਨਾ ਸੇਵਨ ਕਰਾਂਗੇ ਨਾ ਡਰੱਗਸ ਸੈੱਲ ਕਰਾਂਗੇ ਤੇ ਜਿੱਥੇ ਜਿਸ ਨੂੰ ਮੈਡੀਕਲ ਹੈਲਪ ਦੀ ਲੋੜ ਹੈ ਉਹਨਾਂ ਨੂੰ ਮੈਡੀਕਲ ਹੈਲਪ ਤੇ ਜਿਹੜੇ ਰਿਪੀਟ ਆਫੈਂਡਰਸ ਹੈਗੇ ਜਿਹੜਾ ਜਿਹੜੇ ਲੋਕਾਂ ਦੀ ਇਨਫੋਰਮੇਸ਼ਨ ਜਾਂ ਟਿਪ ਲਾਈਨ ਤੇ ਸਾਡੇ ਕੋਲ ਇਨਫੋਰਮੇਸ਼ਨ ਆਉਗੀ ਉਹਨਾਂ ਦੇ as per law action le a joga so we want to segregate the repeat offenders with the drug users jehde drug users hage unna nu de addiction te rehabilitation wal leke javange ek assi decide kita hai ki ek jeven saada punjab was the first in the country to devise a software jenu assi pious kende hai punjab artificial intelligence system eh 2019 to assi shuru kita si jehda country de vich pehla ai based software si ga so similarly for this in the need is felt ਉਹ ਹੈਗਾ AI ਬੇਸਡ ਸੌਫਟਵੇਅਰ ਉਹ ਐਨਟੀਐਫ ਦੇ ਆਪਣੇ ਨਿਲਪ ਕਿਸ਼ੋਰ ਜੀ ਇੱਥੇ ਬੈਠੇ ਹੈਗੇ ਸੋ ਹੀ ਵਿਲ ਬੀ ਇਨਚਾਰਜ ਆਫ ਦਿਸ ਪ੍ਰੋਜੈਕਟ ਕੀ ਇਹ ਫੀਲ ਕੀਤਾ ਜਾ ਰਿਹਾ ਹੈ ਕਿ ਜਿਹੜੇ ਅਰੈਸਟਡ ਪਰਸਨਸ ਜਿਹੜੇ ਐਨਡੀਪੀਐਸ ਐਕਟ ਦੇ ਹੈਗੇ ਅਰੈਸਟ ਦੀ ਫਿਗਰਸ ਸਾਡੇ ਕੋਲ ਆ ਜਾਂਦੀ ਹੈ ਉਹਨਾਂ ਦੀ ਇੰਟਰੋਗੇਸ਼ਨ ਤੋਂ ਬਾਅਦ ਉਹਨਾਂ ਦੇ ਜਿਹੜੇ ਫਾਰਵਰਡ ਤੇ ਬੈਕਵਰਡ ਲਿੰਕੇਜਸ ਹੈਗੇ ਉਹ ਹਜੇ ਜ਼ਿਲ੍ਹਾ ਦੀ ਜਿਹੜੀ ਉਸ ਕੇਸ ਦੀ ਇਨਵੈਸਟੀਗੇਸ਼ਨ ਫਾਈਲਾਂ 'ਚ ਹੁੰਦੇ ਤੇ ਉਹਨਾਂ ਨੂੰ ਇੱਕ ਸੈਂਟਰਲਾਈਜ਼ਡ ਡਾਟਾਬੇਸ ਦੇ ਵਿੱਚ ਅਪਲੋਡ ਕੀਤਾ ਜਾਊਗਾ ਤਾਂ ਕਿ ਹਰ ਕੇਸ ਦੇ ਵਿੱਚ ਜਿਹੜੀ ਸਿਗਨੀਫੀਕੈਂਟ ਰਿਕਵਰੀ ਦਾ ਕੇਸ ਹੈ ਉਸ ਦੇ ਵਿੱਚ ਫਾਰਵਰਡ ਬੈਕਵਰਡ ਲਿੰਕੇਜ ਦਾ ਪਤਾ ਲੱਗ ਸਕੇ ਇਸ ਤੋਂ ਪੈਟਰਨ ਅਨਲਿਸਿਸ ਹੋ ਸਕੇ ਤਾਂ ਇਹ ਹੀ ਬੇਸ ਸੌਫਟਵੇਅਰ ਅਸੀਂ ਇਸ ਨੂੰ ਆਪਰੇਸ਼ਨਲਾਈਜ਼ ਕਰਨਾ ਸ਼ੁਰੂ ਕਰਤਾ ਹੈਗਾ ਇੱਕ ਜਿਵੇਂ ਰਿਪੀਟ ਆਫੈਂਡਰਸ ਤੇ ਫੋਕਸ ਮੈਂ ਦੱਸਿਆ ਸੀ ਹੁਣ ਬੇਲ ਕੈਨਸਲੇਸ਼ਨ ਆਫ ਰਿਪੀਟ ਆਫੈਂਡਰਸ ਕੁਡ ਬੀ ਅ ਪ੍ਰਾਇਮਰੀ ਏਰੀਆ ਆਫ ਟਾਰਗੇਟਿੰਗ ਕਿਉਂਕਿ ਬੇਲ ਦੀ ਕੰਡੀਸ਼ਨਸ ਹੁੰਦੀਆਂ ਸੋ ਅਸੀਂ ਇਹ ਸਿਸਟਮ ਸਟੱਡੀ ਕੀਤਾ ਸੀਗਾ ਦੂਜੀ ਸਟੇਟਾਂ ਦੇ ਵਿੱਚ ਉਸੀ ਇਸ ਦੀ ਅਸੀਂ ਲੀਗਲ ਫੀਜ਼ਿਬਿਲਟੀ ਐਗਜ਼ਾਮਨ ਕਰਾਂਗੇ ਕਿਉਂਕਿ ਜਦੋਂ ਜਦੋਂ ਵੀ ਕਿਸੇ ਮੁਲਜ਼ਮ ਦੀ ਬੇਲ ਹੁੰਦੀ ਹੈ ਸੋ ਸਰਟਨ ਬੇਲ ਕੰਡੀਸ਼ਨਸ ਆਰ देयर ਜਿਵੇਂ ਜੰਮੂ ਕਸ਼ਮੀਰ ਦੇ ਵਿੱਚ ਉਹਨਾਂ ਨੇ ਜੀਪੀਐਸ ਟਰੈਕਿੰਗ ਥਰੂ ਜੀਪੀਐਸ ਐਂਕਲਟਸ ਸ਼ੁਰੂ ਕੀਤਾ ਹੈ ਫॉर ਯੂਏਪੀਏ ਪਰਸਨਸ ਫ੍ਰੀਡਮ ਸੋ ਵੀ ਆਰ ਐਗਜ਼ਾਮਨਿੰਗ ਦੀ ਪ੍ਰੋਪੋਜ਼ਲ ਫਰਮ ਲੀਗਲ ਪੁਆਇੰਟ ਆਫ ਊ ਵਿਦਆਊਟ ਹੈਵਿੰਗ ਫੁੱਲ ਕਨਸਰਨਸ ਟਵਰਡਸ ਪ੍ਰਾਈਵੇਸੀ ਐਂਡ ਹਿਊਮਨ ਰਾਈਟਸ ਕਿ ਜਿਹੜੇ ਇਹਨਾਂ ਚ ਵੱਡੇ ਸਮੱਸਿਆਵਾਂ ਹੋਣਗੀਆਂ ਜਿਹੜੇ ਉਹ ਬਾਹਰ ਆਣਗੇ ਕੋਰਟ ਦੇ ਕੰਪੀਟੈਂਟ ਕੋਰਟ ਦੇ ਆਰਡਰਸ ਲੈ ਕੇ ਉਹਨਾਂ ਨੂੰ ਜੀਪੀਐਸ ਐਂਕਲਟਸ ਪਾਈਆਂ ਜਾਂਨ ਸੋ ਥੈਟ ਉਹਨਾਂ ਦਾ ਮੂਵਮੈਂਟ ਉਹਨਾਂ ਨੂੰ ਟਰੈਕ ਕੀਤਾ ਜਾ ਸਕੇ ਉਹਨਾਂ ਦੀ ਐਕਟੀਵਿਟੀਜ਼ ਜਿਹੜੀਆਂ ਉਹ ਟਰੈਕ ਕੀਤੀ ਜਾ ਸਕੀ। ਜੇਲਸ ਦੇ ਵਿੱਚ ਸਾਡਾ ਫੋਕਸ ਰਹੂਗਾ ਇੱਕ ਬਹੁਤ ਐਂਬੀਸ਼ਸ 500 ਕਰੋੜ ਦਾ ਜਿਹੜਾ ਅਪਗ੍ਰੇਡੇਸ਼ਨ ਤੇ ਮਾਡਰਨਾਈਜੇਸ਼ਨ ਪੈਕੇਜ ਪੰਜਾਬ ਸਰਕਾਰ ਨੇ ਪੰਜਾਬ ਦੀ ਜੇਲਾ ਲਈ ਅਪਰੂਵ ਕੀਤਾ ਹੈ। ਸੋ ਉਸ ਤੇ ਚੰਗੀ ਪੱਧਰ ਤੇ ਕੰਮ ਹੋ ਰਿਹਾ ਹੈ। ਜੇਲਾ ਦੇ ਵਿੱਚ ਡੀ ਐਡਿਕਸ਼ਨ ਸੈਂਟਰ ਸ਼ੁਰੂ ਕੀਤੇ ਜਾਣਗੇ ਖਰ ਜੇਲ ਦੇ ਵਿੱਚ ਤਾਂ ਕਿ ਇਹ ਮਹਿਸੂਸ ਕੀਤਾ ਜਾ ਰਿਹਾ ਕਿ ਜਿਹੜੇ ਡਰੱਗ ਯੂਜ਼ਰਸ ਜੇਲਸ ਦੇ ਵਿੱਚ ਆਉਂਦੇ ਆ ਉਹਨਾਂ ਨੂੰ ਡੀ ਐਡਿਕਟ ਡੀ ਐਡਿਕਸ਼ਨ ਤੇ ਰੀਹੈਬਿਲਿਟੇਸ਼ਨ ਵੱਲ ਲੈ ਕੇ ਜਾਇਆ ਜਾ ਸਕੇ ਤੇ ਤਕਰੀਬਨ ਇਸ ਵੇਲੇ 250 ਤੋਂ ਜ਼ਿਆਦਾ ਜਿਹੜੀਆਂ ਐਫ ਆਈ ਆਰਸ ਹੈਗੀਆਂ ਜਿਨ੍ਹਾਂ ਦੇ ਵਿੱਚ ਜੇਲਾ ਦੇ ਵਿੱਚ ਜਿਹੜੇ ਡਰੱਗਸ ਦੀ ਰਿਕਵਰੀ ਹੋਈ ਹੈ ਤੇ ਜੇਲ ਆਫੀਸ਼ੀਅਲਸ ਦੀ ਕਨਾਈਵੈਂਸ ਨੂੰ ਅਸੀਂ ਹਾਈ ਲੈਵਲ ਤੇ ਐਗਜ਼ਾਮਨ ਕਰ ਰਹੇ ਹਾਂ ਕਿ ਮਾਨਯੋਗ ਹਾਈ ਕੋਰਟ ਨੇ ਸਾਨੂੰ ਇਸ ਦੇ ਵੀ ਡਾਇਰੈਕਸ਼ਨ ਦਿੱਤੇ ਹੈ ਕਿ ਐਨੀ ਕਨਾਈਵੈਂਸ ਆਫ ਜੇਲ ਆਫੀਸ਼ੀਅਲਸ ਸ਼ੁੱਡ ਨਾਟ ਬੀ ਟੋਲਰੇਟਿਡ ਤੇ ਉਹਨਾਂ ਦੇ ਖਿਲਾਫ ਐਸ ਪਰ ਲਾਅ ਐਕਸ਼ਨ ਲਿਆ ਜਾਊ ਜਿਹੜੇ ਸਾਡੇ ਡਰੱਗ ਹੌਟਸਪੌਟਸ ਹੈਗੇ ਉਹਨਾਂ ਨੂੰ ਉਹਨਾਂ ਨੂੰ ਰਿਵਾਈਵ ਕਰਨ ਲਈ ਉਹਨਾਂ ਨੂੰ ਜਵੇਂ ਲੰਗੜੋਆ ਪਿੰਡ ਅਸੀਂ ਫੰਕਸ਼ਨ ਵੀ ਪਿੱਛੇ ਹੋਇਆ ਸੀਗਾ ਸੋ ਉਹਨਾਂ ਤੇ ਸਪੈਸ਼ਲ ਫੋਕਸ ਕੀਤਾ ਜਾਊਗਾ ਕਿ ਰੀਹੈਬਿਲੀਟੇਸ਼ਨ ਡੀ ਐਡਿਕਸ਼ਨ ਤੇ ਇੱਕ ਸਕਿੱਲ ਡਿਵੈਲਪਮੈਂਟ ਦੇ ਪੈਕੇजेस ਉਹਨਾਂ ਲਈ ਸਪੈਸੀਫਿਕਲੀ ਡਿਵੈਲਪ ਕੀਤੇ ਜਾਣਗੇ ਤਾਂ ਕਿ ਉਹ ਉਹਨਾਂ ਉੱਥੇ ਡਰੱਗ ਸਿਚੁਏਸ਼ਨ ਇੰਪਰੂਵ ਹੋ ਸਕੇ ਪੰਚਾਇਤਾਂ ਨੂੰ ਅਸੀਂ ਨਾਲ ਲੈ ਕੇ ਜਿਹੜੀ ਜਿਹੜੀ ਪੰਚਾਇਤਾਂ ਨੇ ਨਸ਼ਾ ਅਸੀਂ ਇੱਕ ਰੀਅਲਿਸਟਿਕ ਆਪਰੇਸ਼ਨ ਕਰਾਂਗੇ ਕਿ ਜਿਹੜੇ ਨਸ਼ਾ ਮੁਕਤ ਜਿਹੜੇ ਰੈਜ਼ੋਲੂਸ਼ਨ ਪਾਸ ਕੀਤੇ ਹਨ ਕਿ ਵਾਕਈ ਉਹਨਾਂ ਦੇ ਪਿੰਡਾਂ 'ਚ ਨਸ਼ਾ ਖਤਮ ਹੋ ਗਿਆ। ਜੇ ਨਸ਼ਾ ਨਹੀਂ ਖਤਮ ਹੋਇਆ ਉਹਦੀ ਕੀ ਸਥਿਤੀ ਹੈ। ਸੋ ਪੰਚਾਇਤ ਤੇ ਵੀ ਡੀ ਸੀਜ਼ ਦੇ ਮੈਂਬਰਸ ਨਾਲ ਅਸੀਂ ਇੱਕ ਵਾਈਡ ਕੰਸਲਟੇਸ਼ਨ ਕਰਕੇ ਉਹ ਸਾਨੂੰ ਦੱਸਣਗੇ ਕਿ ਕਿੱਥੇ ਜਿਹੜੇ ਕਿਹੜੇ ਲੋਕ ਹਜੇ ਵੀ ਵੇਚ ਰਹੇ ਪਿੰਡ ਦੇ ਵਿੱਚੋਂ ਨਸ਼ਾ ਵਿਕ ਰਿਹਾ ਜਾਂ ਬਾਰੂ ਆ ਰਿਹਾ ਸੋ ਉਸ ਤੇ ਇੱਕ ਤੇ ਪ੍ਰਭਾਵੀ ਐਨਫੋਰਸਮੈਂਟ ਕੀਤਾ ਜਾਊਗਾ। ਸੈਕੰਡਲੀ ਜਿੱਥੇ ਉਹਨਾਂ ਦੇ ਜਿਹੜੇ ਜਿਨ੍ਹਾਂ ਨੂੰ ਟ੍ਰੀਟਮੈਂਟ ਦੀ ਲੋੜ ਹੈ ਜਿਹੜੇ ਉਸ ਡਰੱਗ ਯੂਜ਼ਰਸ ਹੈ ਉਹਨਾਂ ਨੂੰ ਡੀ ਐਡਿਕਸ਼ਨ ਵੱਲ ਕੀਤਾ ਜਾਊਗਾ ਸੋ ਇੱਕ ਇਨ ਪਾਰਟਨਰਸ਼ਿਪ ਵਿਦ ది ਕਮਿਊਨਿਟੀ ਅਸੀਂ ਇੱਕ ਮੇਜਰ ਐਫਰਟ ਲਾਂਚ ਕਰਾਂਗੇ ਕਿ ਡਰਗ ਯੂਜ਼ਰਸ ਨੂੰ ਆਈਡੈਂਟੀਫਾਈ ਕਰਕੇ ਡਰਗ ਜਿਹੜੇ ਜਿਹੜੇ ਜਿੰਨ ਪਾਕਟਸ ਦੇ ਵਿੱਚ ਡਰਗਸ ਹਜੇ ਪ੍ਰੇਵੈਲੈਂਟ ਹੈਗੇ ਉਹਨਾਂ ਨੂੰ ਆਈਡੈਂਟੀਫਾਈ ਕੀਤਾ ਜਾਵੇ ਤੇ ਉਸ ਤੇ ਐਨਫੋਰਸਮੈਂਟ ਐਕਸ਼ਨ ਕੀਤਾ ਜਾਵੇ ਇੱਕ ਸਪੈਸ਼ਲ ਫੋਕਸ ਹੋਊਗਾ ਜਿਹੜੇ ਇਹਨਾਂ ਨੂੰ ਡੀ ਐਡਿਕਸ਼ਨ ਸੈਂਟਰਸ ਤੇ ਕੋਟ ਸੈਂਟਰਸ ਵਿੱਚ ਐਡਮਿਟ ਕਰਾਉਣਾ ਸੋ ਪੁਲਿਸ ਵੱਲੋਂ ਅਸੀਂ ਆਪਣਾ ਫੀਲਡ ਸਟਾਫ ਸਟ੍ਰੇਨ ਨਹੀਂ ਕਰਾਂਗੇ ਸਟਾਰਟਿੰਗ ਫਰੋ ਮਾਈਸੈਲਫ ਦਟ ਵੀ ਆਰ ਹੈਵਿੰਗ ਦਿਸ ਪੋਲਿਸੀ ਆਫ ਈਚ ਵਨ ਐਡਾਪਟਮੈਂਟ ਕਿ ਹਰ ਪੁਲਸ ਅਫਸਰ ਇੱਕ ਡਰਗ ਯੂਜ਼ਰ ਨੂੰ ਐਡਾਪਟ ਕਰੂਗਾ ਤੇ ਉਸ ਨੂੰ ਮੋਟੀਵੇਟ ਕਰੂਗਾ ਕਿ ਉਹ ਜਿਹੜਾ ਹੈਗਾ ਉਸ ਦੀ ਡੀ ਐਡਿਕਸ਼ਨ ਮਾਨੀਟਰ ਕੀਤੀ ਜਾਵੇ ਤੇ ਉਸ ਨੂੰ ਮੇਨਸਟ੍ਰੀਮ ਦੇ ਵਿੱਚ ਜੋੜਿਆ ਜਾਵੇ ਦਿਸ ਵਿਲ ਬੀ ਟੋਟਲੀ ਵੋਲੰਟਰੀ ਐਂਡ ਵੀ ਵਿਲ ਬੀ ਰਿਕਵੈਸਟਿੰਗ ਪੀਪਲ ਟੂ ਰੀਚ ਆਊਟ ਐਂਡ ਐਂਡ ਹੈਲਪ ਬਿਕਾਜ਼ ਇੱਕ ਇੱਕ ਸੋਸਾਇਟੀਲ ਇੱਕ ਪ੍ਰੋਜੈਕਟ ਹੈਗਾ ਉਹ थैंक यू आई विल रिक्वेस्ट क्वेश्चंस ਨਸ਼ਾ ਵਿਰੁੱਧ ਅਭਿਆਨ ਦੇ ਅੰਤਰਗਤ ਜਿਹੜੀ ਡਰਗ ਲਾ ਐਨਫੋਰਸਮੈਂਟ ਡਰਾਈਵ ਦੇ ਵਿੱਚ ਜਿਹੜੀ 1 ਮਾਰਚ 2025 ਤੋਂ ਸ਼ੁਰੂ ਹੋਈ ਸੀ ਹੁਣ ਤੱਕ 8344 ਐਫ ਆਈ ਆਰਾਂ ਦਰਜ ਹੋਈਆਂ ਤੇ 13038 ਗ੍ਰਿਫਤਾਰੀਆਂ ਹੋਈਆਂ ਐਨਡੀਪੀਐਸ ਐਕਟ ਦੇ ਵਿੱਚ ਜਿਸ ਦੇ ਵਿੱਚ 1696 ਜਿਹੜੇ ਜਿਹੜੀ ਵੱਡੀ ਮੱਛਲੀਆਂ ਸਾਡੀ ਡਿਫੀਨੇਸ਼ਨ ਮੁਤਾਬਿਕ ਡੇਕ ਫਿਸ਼ ਅਰੈਸਟ ਕੀਤੇ ਗਏ ਹੈਗੇ 586 ਕਿਲੋਗ੍ਰਾਮ ਹਿਰੋਇਨ 14000 ਕਿਲੋਗ੍ਰਾਮ ਪੋਪੀ ਹਸਕ 247 ਕਿਲੋਗ੍ਰਾਮ ओपीएम 253 ਕਿਲੋਗ੍ਰਾਮ ਗਾਂਜਾ 2.5 ਕਿਲੋ ਕੋਕੀਨ 1.6 ਕਿਲੋ ਆਇਸ 25,70,000 ਟੈਬਲੇਟਸ ਪिल्स ਕੈਪਸੂਲ ਰਿਕਵਰ ਹੋਏ ਡੂਰਿੰਗ ਦਿਸ ਪੀਰੀਅਡ ਇੱਕ ਨਵਾਂ ਰਿਕਾਰਡ ਬਣਾਉਂਦੇ ਹੋਏ ਜਿਹੜੇ 1205 ਡਿਸਾਈਡਡ ਕੇਸਸ ਜਿਹੜੇ ਟ੍ਰਾਇਲ ਤੋਂ ਬਾਅਦ ਡਿਸਾਈਡਡ ਹੋਏ ਉਹਦੇ ਵਿੱਚ 1085 ਕਨਵਿਕਸ਼ਨਸ ਅਚੀਵ ਹੋਈਆਂ ਲੀਡਿੰਗ ਟੂ ਅ ਕਨਵਿਕਸ਼ਨ ਰੇਟ ਆਫ 90% ਪਲੱਸ ਜਿਹੜੇ ਹਵਾਲਾ ਨੈਟਵਰਕਸ ਨੂੰ ਟਾਰਗੇਟ ਕੀਤਾ ਗਿਆ ਤੇ ਡਿਸਟਰਪਟ ਕੀਤਾ ਗਿਆ 48 ਹਵਾਲਾ ਆਪਰੇਟਰਸ ਗ੍ਰਿਫਤਾਰ ਕੀਤੇ ਗਏ ਤੇ 10.76 ਕਰੋੜ ਦਾ ਹਵਾਲਾ ਮਨੀ ਰਿਕਵਰ ਹੋਇਆ ਇਸ ਸਟ੍ਰਾਈਕ ਦੇ ਵਿੱਚ 68 ਐਫ ਐਨ ਡੀ ਪੀ ਐਸ ਐਕਟ ਦੇ ਅੰਤਰਗਤ 144 ਪ੍ਰੋਪਰਟੀਆਂ ਕੰਪੀਟੈਂਟ ਅਥਾਰਟੀ ਵੱਲੋਂ ਫ੍ਰੀਜ਼ ਕੀਤੀਆਂ ਗਈਆਂ ਜਿਨ੍ਹਾਂ ਦੀ ਵੈਲਿਊ 74.27 ਕਰੋੜ ਹੈ। ਪਬਲਿਕ ਅਵੇਅਰਨੈਸ ਪ੍ਰੋਗਰਾਮਸ ਦੇ ਵਿੱਚ ਪੁਲਿਸ ਵੱਲੋਂ 756 ਸੰਪਰਕ ਮੀਟਿੰਗਸ ਤੇ 8551 ਅਵੇਅਰਨੈਸ ਪ੍ਰੋਗਰਾਮਸ ਕੰਡਕਟ ਕੀਤੇ ਗਏ ਹੈਗੇ। ਜਿਹੜੀ ਸੇਫ ਪੰਜਾਬ ਵਟਸਐਪ ਚੈਟਬੋਟ ਪੋਰਟਲ ਜਿਹੜੀ ਪਿਛਲੇ ਸਾਲ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਨੇ ਇਨੌਗਰੇਟ ਕੀਤੀ ਸੀਗੀ। ਉਹਦੇ ਵਿੱਚ 60635 ਡਰਗ ਟਿਪਸ ਆਈਆਂ ਸੀ ਟਿਪਸ ਆਈਆਂ ਸੀ ਜਿਸ ਦੇ ਵਿੱਚ 1596 FIR ਸਟਾਰਟ ਹੋਈ ਹੈ 1 ਮਾਰਚ ਤੋਂ ਬਾਅਦ ਤੇ 1814 ਗ੍ਰਿਫਤਾਰੀਆਂ ਹੋਈਆਂ ਇਟ ਮੀਨਸ ਜਿਹੜੀ 13000 ਪਲੱਸ ਗ੍ਰਿਫਤਾਰੀਆਂ ਹੋਈਆਂ ਉਸ ਦੇ ਵਿੱਚ 1800 ਗ੍ਰਿਫਤਾਰੀਆਂ ਜਿਹੜੀ ਹੈ ਸੇਫ ਪੰਜਾਬ ਜਿਹੜੀ ਟਿਪ ਲਾਈਨ ਦੀ ਇਨਫੋਰਮੇਸ਼ਨ ਤੇ ਗ੍ਰਿਫਤਾਰ ਹੋਈ ਜਿਹੜੀ ਸਮਾਲ ਕੁਆਂਟੀਟੀ ਦੀ ਰਿਕਵਰੀ ਦੇ ਵਿੱਚ ਜਿਹੜੀ ਸਾਡੀ ਪਾਲਿਸੀ ਹੈਗੀ ਕਿ ਡੀ ਐਡਿਕਸ਼ਨ ਇਨਕਰੇਜ ਕੀਤਾ ਜਾਵੇ ਜਿਹਨੂੰ ਸੈਕਸ਼ਨ 27 ਐਨਡੀਪੀਐਸ ਐਕਟ ਦੇ ਕੇਸ ਦਰਜ ਕਰਨ ਤੋਂ ਬਾਅਦ 64ਏ ਦੇ ਵਿੱਚ ਡੀ ਐਡਿਕਸ਼ਨ ਥਰੂ ਕੋਰਟ ਆਰਡਰਸ ਕਰਾਇਆ ਜਾਂਦਾ ਹੈ ਇਸ ਤਰ੍ਹਾਂ ਜੇ 1121 ਡਰਗ ਯੂਜ਼ਰਸ ਨੂੰ 64 ਏ ਐਨਡੀਪੀਐਸ ਐਕਟ ਦੇ ਆਰਡਰਸ ਲੈ ਕੇ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਭਰਤੀ ਕਰਾਇਆ ਗਿਆ ਟੋਟਲ ਜਿਹੜੇ ਪੁਲਿਸ ਵੱਲੋਂ 5786 ਵਿਅਕਤੀ ਡੀ ਐਡਿਕਸ਼ਨ ਸੈਂਟਰ ਚ ਜਿਹੜੇ ਹੈਗੇ ਉਹ ਐਡਮਿਟ ਕਰਾਏ ਗਏ 6483 ਵੋਟ ਸੈਂਟਰਸ ਦੇ ਵਿੱਚ ਟੋਟਲ ਆਫ 13390 ਵਿਕਟਿਮਸ who have been uh, uh, admitted in de addiction or oot centers jehda uh, sade anti drone system punjab cabinet di manzoori to baad nine anti drone systems de orders place karte gaye hege with ecil te jehde july august de vich unha di delivery expected hegi jehdi future strategy jehdi kal to assi adopt kar rahe hain ki jivein pehle bhi ke aage asi ka ki koi target based ya number based strategy nahi hai on the basis of de jehde drug smugglers ground te hege ਡਿਸਟ੍ਰਿਕਟ ਐਨਟੀਐਫ ਦੇ ਇੰਟੈਲੀਜੈਂਸ ਦੇ ਇਨਪੁਟਸ ਲੈ ਕੇ ਜਿਹੜੇ ਉਹਨਾਂ ਨੂੰ ਜਿਹੜਾ ਹੈਗਾ ਐਸ ਪਰ ਲਾਅ ਜਾਪਤੇ ਮੁਤਾਬਿਕ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਰਿਕਵਰੀ ਕੀਤੀ ਜਾਊਗੀ ਇੱਕ ਮੇਜਰ ਥਰਸਟ ਹੈਗੀ ਜਿਹੜੀ ਸੇਫ ਪੰਜਾਬ ਹੈਲਪਲਾਈਨ ਤੇ ਜਿਹੜੀ ਟਿਪਸ ਆਣਗੀ ਉਸ ਦੇ ਵਿੱਚ ਉਸ ਤੇ ਐਫ ਆਈ ਆਰ ਦਰਜ ਕੀਤੀ ਜਾਣ 64ਏ ਦਾ ਜਿਵੇਂ ਮੈਂ ਫਿਗਰਸ ਹੁਣ ਤੱਕ ਦੀ ਦਿੱਤੀਆਂ ਸੀ ਇਸ ਤੇ ਹੁਣ ਹੋਰ ਜ਼ਿਆਦਾ ਫੋਕਸ ਹੈ ਕਿ স্মॉल ਕੁਆਂਟੀਟੀ ਦੇ ਡਰਗ ਯੂਜ਼ਰਸ ਨੂੰ ਟਾਰਗੇਟ ਨਾ ਕੀਤਾ ਜਾਵੇ ਉਹਨਾਂ ਨੂੰ ਕ੍ਰਿਮੀਨਲ ਨਾ ਬਣਾਇਆ ਜਾਵੇ ਉਹਨਾਂ ਨੂੰ 64a ਦੀ ਵਰਤੋਂ ਕਰਕੇ ਉਹਨਾਂ ਨੂੰ ਡਰਗ ਡੀ ਐਡਿਕਸ਼ਨ ਦੇ ਲਾਈਨ ਤੇ ਮੋਟੀਵੇਟ ਕੀਤਾ ਜਾਵੇ ਤੇ ਐਡਮਿਟ ਕਰਾਇਆ ਜਾਵੇ ਇੱਕ ਬੜਾ ਵੱਡਾ ਫੋਕਸ ਏਰੀਆ ਸਾਡਾ ਹੁਣ ਹੋਊਗਾ ਪਰਸਨਸ ਹੂ ਹੈਵ ਬੀਨ ਰਿਲੀਜ਼ਡ ਔਨ ਬੇਲ ਕਿਉਂਕਿ ਇਸ ਦੇ ਵਿੱਚ ਕਾਫੀ ਜਿਹੜੇ ਨੰਬਰਸ ਹੈਗੇ ਔਨ ਬੇਲ ਰਿਲੀਜ਼ ਵੀ ਹੋਏ ਹਨ ਸੋ ਅਸੀਂ ਵੀ ਹੈਵ ਡਿਵਾਈਸਡ ਅ ਸਿਸਟਮ ਆਫ ਮੋਨਿਟਰਿੰਗ ਥੇਅਰ ਐਕਟੀਵਿਟੀਜ਼ ਬਾਈ ਟੇਕਿੰਗ ਦੀ ਵਿਲੇਜ ਐਲਡਰਸ ਐਂਡ ਵਿਲੇਜ ਪੰਚਾਇਤਸ ਇਨਟੂ ਕਨਫੀਡੈਂਸ आवर ਆਬਜੈਕਟਿਵ ਇਜ਼ ਟੂ ਇੰਟੀਗ੍ਰੇਟ these persons into the mainstream so ਉਸ ਦੇ ਵਿੱਚ ਜਿਹੜਾ ਹੈਗਾ ਵੀ ਇਹਨਾਂ ਨੂੰ ਮੋਟੀਵੇਟ ਕੀਤਾ ਜਾਊਗਾ ਕਿ ਤੁਸੀਂ ਓਟ ਸੈਂਟਰ ਦੇ ਵਿੱਚ ਜਿਹੜੇ ਇਹਨਾਂ ਦੇ ਵਿੱਚ ਡਰਗ ਯੂਜ਼ਰਸ ਹੈਗੇ ਕਿਉਂਕਿ ਡਰਗ ਯੂਜ਼ਰਸ ਤੇ ਪੈਡਲਰਸ ਸਾਰੇ ਹੀ ਹੋਣਗੇ so that ਇਹ ਓਟ ਸੈਂਟਰਸ ਦੇ ਵਿੱਚ ਜਾਂ ਜਿਸ ਨੂੰ ਡੀ ਐਡਿਕਸ਼ਨ ਦੀ ਲੋੜ ਹੈ ਉਹ ਡੀ ਐਡਿਕਸ਼ਨ ਸੈਂਟਰਾਂ 'ਚ ਉਹਨਾਂ ਨੂੰ ਐਡਮਿਟ ਕਰਾਇਆ ਜਾਵੇ ਪੰਚਾਇਤਾਂ ਨੂੰ ਕੌਨਫੀਡੈਂਸ ਵਿੱਚ ਲਿਆ ਜਾਵੇ ਤੇ ਇਹਨਾਂ ਦੇ ਜਿਹੜੇ ਪਰਿਵਾਰ ਦੇ ਮੈਂਬਰਸ so it has been decided that every SHO will call these people we'll have a system ki ਸੈਂਟਰਲਾਈਜ਼ਡ ਲੈਵਲ ਤੇ ਜਿਹੜੀ ਰਿਲੀਜ਼ਸ ਜਿਹੜੀ ਹੋ ਰਹੀਆਂ ਨੇ ਜਿਹੜੇ ਲੋਕੀ ਬੇਲ ਤੋਂ ਬੇਲ ਤੇ ਬਾਹਰ ਆ ਰਹੇ ਆ ਉਹ ਕੰਸਰਨਡ ਐਸ ਐਚਓ ਉਹਨਾਂ ਨੂੰ ਆਪਣੇ ਪੁਲਿਸ ਸਟੇਸ਼ਨ ਬੁਲਾ ਕੇ ਇੱਕ ਵਧੀਆ ਮਾਹੌਲ ਦੇ ਵਿੱਚ ਉਹਨਾਂ ਨਾਲ ਗੱਲਬਾਤ ਕਰਨਗੇ ਉਹਨਾਂ ਤੋਂ ਇੱਕ ਸੈਲਫ ਡਿਕਲੇਰੇਸ਼ਨ ਲਿਆ ਜਾਊਗਾ ਕਿ ਅਸੀਂ ਜਿਹੜਾ ਹੈਗਾ ਡਰੱਗਸ ਦਾ ਨਾ ਸੇਵਨ ਕਰਾਂਗੇ ਨਾ ਡਰੱਗਸ ਵੇਡਲ ਕਰਾਂਗੇ ਤੇ ਜਿੱਥੇ ਜਿਸ ਨੂੰ ਮੈਡੀਕਲ ਹੈਲਪ ਦੀ ਲੋੜ ਹੈ ਉਹਨਾਂ ਨੂੰ ਮੈਡੀਕਲ ਹੈਲਪ ਤੇ ਜਿਹੜੇ ਰਿਪੀਟ ਆਫੈਂਡਰਸ ਹੈਗੇ ਜਿਹੜਾ ਜਿਹੜੇ ਲੋਕਾਂ ਦੀ ਇਨਫੋਰਮੇਸ਼ਨ ਜਾਂ ਟਿਪ ਲਾਈਨ ਤੇ ਸਾਡੇ ਕੋਲ ਇਨਫੋਰਮੇਸ਼ਨ ਹੋਊਗੀ ਉਹਨਾਂ ਦੇ as per law action le a joga so we want to segregate the repeat offenders with the drug users jehde drug users hai ge unna nu de addiction te rehabilitation wal leke javange uh, ek assi decide kita hai ki ek jeven saada uh, uh, punjab was the first in the country to devise a software jenu assi pious kande hai punjab artificial intelligence system eh 2019 to assi shuru kita si jehda country de vich pehla ai based software si ga so similarly for this in the need is felt ਉਹ ਹੈ ਵੀ ਆਈ ਬੇਸਡ ਸੌਫਟਵੇਅਰ ਉਹ ਐਨਟੀਐਫ ਦੇ ਆਪਣੇ ਨੀਲਾਪ ਕਿਸ਼ੋਰ ਜੀ ਇੱਥੇ ਬੈਠੇ ਹੈਗੇ ਸੋ ਹੀ ਵਿਲ ਬੀ ਇਨਚਾਰਜ ਆਫ ਦਿਸ ਪ੍ਰੋਜੈਕਟ ਕਿ ਇਹ ਫੀਲ ਕੀਤਾ ਜਾ ਰਿਹਾ ਹੈ ਕਿ ਜਿਹੜੇ ਅਰੈਸਟਡ ਪਰਸਨਸ ਜਿਹੜੇ ਐਨਡੀਪੀਐਸ ਐਕਟ ਦੇ ਹੈਗੇ ਅਰੈਸਟ ਦੀ ਫਿਗਰਸ ਸਾਡੇ ਕੋਲ ਆ ਜਾਂਦੀਆਂ ਉਹਨਾਂ ਦੀ ਇੰਟਰੋਗੇਸ਼ਨ ਤੋਂ ਬਾਅਦ ਉਹਨਾਂ ਦੇ ਜਿਹੜੇ ਫਾਰਵਰਡ ਤੇ ਬੈਕਵਰਡ ਲਿੰਕੇਜਸ ਹੈਗੇ ਉਹ ਹਜੇ ਜ਼ਿਲ੍ਹਾ ਦੀ ਜਿਹੜੀ ਉਸ ਕੇਸ ਦੀ ਇਨਵੈਸਟੀਗੇਸ਼ਨ ਫਾਈਲਾਂ 'ਚ ਹੁੰਦੇ ਤਾਂ ਉਹਨਾਂ ਨੂੰ ਇੱਕ ਸੈਂਟਰਲਾਈਜ਼ਡ ਡਾਟਾਬੇਸ ਦੇ ਵਿੱਚ ਅਪਲੋਡ ਕੀਤਾ ਜਾਊਗਾ ਤਾਂ ਕਿ ਹਰ ਕੇਸ ਦੇ ਵਿੱਚ ਜਿਹੜੀ ਸਿਗਨੀਫੀਕੈਂਟ ਰਿਕਵਰੀ ਦਾ ਕੇਸ ਹੈ ਉਸ ਦੇ ਵਿੱਚ ਫਾਰਵਰਡ ਬੈਕਵਰਡ ਲਿੰਕੇਜ ਦਾ ਪਤਾ ਲੱਗ ਸਕੇ ਇਸ ਤੋਂ ਪੈਟਰਨ ਅਨਲਿਸਿਸ ਹੋ ਸਕੇ ਤਾਂ AI ਬੇਸ ਸੌਫਟਵੇਅਰ ਅਸੀਂ ਇਸ ਨੂੰ ਆਪਰੇਸ਼ਨਲਾਈਜ਼ ਕਰਨਾ ਸ਼ੁਰੂ ਕਰਤਾ ਹੈਗਾ ਇੱਕ ਜਵੇਂ ਰਿਪੀਟ ਆਫੈਂਡਰਸ ਤੇ ਫੋਕਸ ਮੈਂ ਦੱਸਿਆ ਸੀ ਹੁਣ ਬੇਲ ਕੈਨਸਲਮੇਸ਼ਨ ਆਫ ਰਿਪੀਟ ਆਫੈਂਡਰਸ ਊਡ ਬੀ ਅ ਪ੍ਰਾਇਮਰੀ ਏਰੀਆ ਆਫ ਟਾਰਗੇਟਿੰਗ ਕਿਉਂਕਿ ਬੇਲ ਦੀ ਕੰਡੀਸ਼ਨਸ ਹੁੰਦੀਆਂ ਸੋ ਅਸੀਂ ਇਹ ਸਿਸਟਮ ਸਟੱਡੀ ਕੀਤਾ ਸੀਗਾ ਦੂਜੀ ਸਟੇਟਾਂ ਦੇ ਵਿੱਚ ਤੇ ਉਸ ਦੀ ਇਸ ਦੀ ਅਸੀਂ ਲੀਗਲ ਫੀਜ਼ਿਬਿਲਟੀ ਐਗਜ਼ਾਮਨ ਕਰਾਂਗੇ ਕਿਉਂਕਿ ਜਦੋਂ ਜਦੋਂ ਵੀ ਕਿਸੇ ਮੁਲਜ਼ਮ ਦੀ ਬੇਲ ਹੁੰਦੀ ਹੈ ਸੋ ਸਰਟਨ ਬੇਲ ਕੰਡੀਸ਼ਨਸ ਆਰ देयर ਜਿਵੇਂ ਜੰਮੂ ਕਸ਼ਮੀਰ ਦੇ ਵਿੱਚ ਉਹਨਾਂ ਨੇ ਜੀਪੀਐਸ ਟਰੈਕਿੰਗ ਥਰੂ ਜੀਪੀਐਸ ਐਂਕਲਸ ਸ਼ੁਰੂ ਕੀਤਾ ਹੈ ਫॉर ਯੂਏਪੀਏ ਪਰਸਨਸ ਫ੍ਰੀਡਮ ਸੋ ਵੀ ਆਰ ਐਗਜ਼ਾਮਨਿੰਗ ਦੀ ਪ੍ਰੋਪੋਜ਼ਲ ਫਰਮ ਲੀਗਲ ਪੁਆਇੰਟ ਆਫ ਊ ਵਿਦਆਊਟ ਹੈਵਿੰਗ ਫੁੱਲ ਕਨਸਰਨਸ ਟਵਾਰਡਸ ਪ੍ਰਾਈਵੇਸੀ ਐਂਡ ਹਿਊਮਨ ਰਾਈਟਸ ਕਿ ਜਿਹੜੇ ਇਹਨਾਂ ਚ ਵੱਡੇ ਸਮੱਸਿਆਵਾਂ ਹੈ ਜਿਹੜੇ ਉਹ ਬਾਹਰ ਆਣਗੇ ਕੋਰਟ ਦੇ ਕੰਪੀਟੈਂਟ ਕੋਰਟ ਦੇ ਆਰਡਰਸ ਲੈ ਕੇ ਉਹਨਾਂ ਨੂੰ ਜੀਪੀਐਸ ਐਂਕਲਟਸ ਪਾਈਆਂ ਜਾਂਨ ਸੋ ਥੈਟ ਉਹਨਾਂ ਦਾ ਮੂਵਮੈਂਟ ਉਹਨਾਂ ਨੂੰ ਟਰੈਕ ਕੀਤਾ ਜਾ ਸਕੇ ਉਹਨਾਂ ਦੀ ਐਕਟੀਵਿਟੀਆਂ ਜਿਹੜੀਆਂ ਉਹ ਟਰੈਕ ਕੀਤੀ ਜਾ ਸਕੀ। ਜੇਲਸ ਦੇ ਵਿੱਚ ਸਾਡਾ ਫੋਕਸ ਰਹੂਗਾ ਇੱਕ ਬਹੁਤ ਐਂਬੀਸ਼ਸ 500 ਕਰੋੜ ਦਾ ਜਿਹੜਾ ਅਪਗ੍ਰੇਡੇਸ਼ਨ ਤੇ ਮਾਡਰਨਾਈਜੇਸ਼ਨ ਪੈਕੇਜ ਪੰਜਾਬ ਸਰਕਾਰ ਨੇ ਪੰਜਾਬ ਦੀ ਜੇਲਾ ਲਈ ਅਪਰੂਵ ਕੀਤਾ ਹੈ। ਸੋ ਉਸ ਤੇ ਚੰਗੀ ਪੱਧਰ ਤੇ ਕੰਮ ਹੋ ਰਿਹਾ ਹੈ। ਜੇਲਾ ਦੇ ਵਿੱਚ ਡੀ ਐਡਿਕਸ਼ਨ ਸੈਂਟਰ ਸ਼ੁਰੂ ਕੀਤੇ ਜਾਣਗੇ ਖਰ ਜੇਲ ਦੇ ਵਿੱਚ ਤਾਂ ਕਿ ਇਹ ਮਹਿਸੂਸ ਕੀਤਾ ਜਾ ਰਿਹਾ ਕਿ ਜਿਹੜੇ ਡਰੱਗ ਯੂਜ਼ਰਸ ਜੇਲਸ ਦੇ ਵਿੱਚ ਆਉਂਦੇ ਆ ਉਹਨਾਂ ਨੂੰ ਡੀਐਡਿਕ ਡੀਐਡਿਕਸ਼ਨ ਤੇ ਰੀਹੈਬਿਲੀਟੇਸ਼ਨ ਵੱਲ ਲੈ ਕੇ ਜਾਇਆ ਜਾ ਸਕੇ ਤੇ ਤਕਰੀਬਨ ਇਸ ਵੇਲੇ 250 ਤੋਂ ਜ਼ਿਆਦਾ ਜਿਹੜੀ ਐਫਆਈਆਰਸ ਹੈਗੀਆਂ ਜਿਨ੍ਹਾਂ ਦੇ ਵਿੱਚ ਜੇਲ੍ਹਾਂ ਦੇ ਵਿੱਚ ਜਿਹੜੇ ਡਰੱਗਸ ਦੀ ਰਿਕਵਰੀ ਹੋਈ ਹੈ ਤੇ ਜੇਲ ਆਫੀਸ਼ਰਸ ਦੀ ਕਨਾਈਵੈਂਸ ਨੂੰ ਅਸੀਂ ਹਾਈ ਲੈਵਲ ਤੇ ਐਗਜ਼ਾਮਿਨ ਕਰ ਰਹੇ ਹਾਂ ਕਿ ਮਾਨਯੋਗ ਹਾਈ ਕੋਰਟ ਨੇ ਸਾਨੂੰ ਇਸ ਦੇ ਵੀ ਡਾਇਰੈਕਸ਼ਨ ਦਿੱਤੇ ਹੈ